ਕੀਤਾ ਬੀਜੇਪੀ ਨੇ?
ਗਰੀਬ ਹੈ ਉਹ ਗਰੀਬ ਹੀ ਰਹਿ ਗਿਆ, ਅਮੀਰ ਅਮੀਰ ਬਣ ਗਿਆ। ਬੀਜੇਪੀ ਦਾ ਫੇਰ ਵੀ ਆਣਾ ਹੀ ਹੈ, ਉਹ ਨਹੀਂ ਹੈ।
ਕਿਉਂ?
ਬਸ ਸਿਸਟਮ ਉਹਨਾਂ ਦਾ ਹੈਗਾ।
ਕੀ ਉਮੀਦ ਕਰਦੇ ਸਿਆਸੀ ਪਾਰਟੀ ਕਿਸ ਤਰ੍ਹਾਂ ਦੇ ਵਾਅਦੇ ਕਰਨ?
ਉਹ ਤਾਂ ਵਾਅਦੇ ਹੀ ਵਾਅਦੇ ਰਹਿ ਜਾਂਦੇ ਆ ਨਾ, ਪੂਰੇ ਤਾਂ ਹੁੰਦੇ ਨਹੀਂ। ਵਾਅਦੇ ਤਾਂ ਜਿਹੜਾ ਕੀਤਾ ਸੀ ਇੱਕ ਹਜ਼ਾਰ ਰੁਪਇਆ ਨਾਲ ਤਾਂ ਭਗਵੰਤ ਮਾਨ ਨੇ ਪੂਰਾ ਕੀਤਾ। ਅੱਗੇ ਜਿਹੜਾ ਕੋਈ ਕਰ ਦੂਗਾ ਉਹ ਕਿਹੜਾ ਪੂਰਾ ਕਰਦਾ।
ਮੋਦੀ ਨੇ ਤਾਂ ਬੱਚਿਆਂ ਦਾ ਬੇੜਾ ਗਰਕ ਕਰਕੇ ਧਰਤਾ। ਚਾਰ ਚਾਰ ਸਾਲਾਂ ਦੀ ਉਹਨਾਂ ਨੂੰ ਨੌਕਰੀਆਂ ਦੇ ਕੇ ਉਸ ਤੋਂ ਬਾਅਦ ਉਹਨੇ ਕੀ ਕੀਤਾ? ਆਪ ਚੌਥੀ ਵਾਰ ਬੈਠਣ ਲੱਗਿਆ ਕੁਰਸੀ ਤੇ, ਆਪ ਵੀ ਚਾਰ ਸਾਲਾਂ ਬਾਅਦ ਰਿਟਾਇਰ ਹੋ ਜੇ। ਬੱਚਿਆਂ ਨੇ ਰੋਸ ਮਾਰਚ ਇਹਨਾਂ ਨਾਲ ਕੀਤਾ, ਰੇਲ ਗੱਡੀਆਂ ਇੰਨੀਆਂ ਫੂਕੀਆਂ, ਉਹਨਾਂ ਨੇ ਬੱਚਿਆਂ ਦੀ ਫਰਿਆਦ ਸੁਣੀ? ਇੱਕ ਵੀ ਨਹੀਂ ਸੁਣੀ ਹੈਗੀ। ਚਾਰ ਸਾਲ ਉਹਨੂੰ ਹੋ ਗਏ, ਉਹਨੂੰ ਰਿਟਾਇਰ ਕਰੋ, ਬਾਹਰ ਕੱਢੋ।
Punjab ਦੇ ਚੋਣ ਪਿੜ ਦੇ ਵਿੱਚ ਬਠਿੰਡਾ ਸਭ ਤੋਂ ਹੌਟ ਸੀਟ ਮੰਨੀ ਜਾਂਦੀ ਹੈ ਤੇ ਬਠਿੰਡਾ ਦੀ ਬੱਸ 'ਚ ਚੜਾਂਗੇ, ਕੀ ਕਹਿੰਦੀ ਹੈ ਜਨਤਾ ਬਠਿੰਡਾ ਦੀ। ਆਖਰਕਾਰ ਬਠਿੰਡਾ ਦੇ ਚੋਣ ਮੈਦਾਨ ਦੇ ਵਿੱਚ ਹਰਸਿਮਰਤ ਕੌਰ ਬਾਦਲ ਹਾਲਾਂਕਿ ਇਸ ਵਾਰ ਭਾਜਪਾ ਤੋਂ ਅਲੱਗ ਹੋ ਕੇ ਚੋਣ ਲੜ ਰਹੇ ਨੇ, ਨਾਲ ਦੀ ਨਾਲ ਉੱਥੇ ਚੋਣ ਮੈਦਾਨ ਦੇ ਵਿੱਚ ਕਾਂਗਰਸ ਪਾਰਟੀ ਦੇ ਜੀਤ ਮਹਿੰਦਰ ਸਿੱਧੂ ਨੂੰ ਟਿਕਟ ਦਿੱਤੀ ਹੈ। ਪਰਮਪਾਲ ਕੌਰ ਮੈਦਾਨ ਦੇ ਵਿੱਚ ਹੈ ਭਾਜਪਾ ਵੱਲੋਂ ਤੇ ਨਾਲ ਲੱਖਾ ਸਿਧਾਣਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਬਠਿੰਡੇ ਤੋਂ ਨੇ। ਪਰ ਆਖਰਕਾਰ ਬਠਿੰਡੇ ਦੇ ਲੋਕ ਕੀ ਕਹਿੰਦੇ ਆ, ਬਠਿੰਡੇ ਦੀ ਜਨਤਾ ਕੀ ਕਹਿੰਦੀ ਹੈ, ਕਿ ਇਸ ਵਾਰ ਫਿਰ ਤੋਂ ਹਰਸਿਮਰਤ ਕੌਰ ਬਾਦਲ ਲੋਕ ਸਭਾ 'ਚ ਪਹੁੰਚਣਗੇ ਜਾਂ ਭਾਜਪਾ ਦੇ ਕਰਕੇ ਵੱਡਾ ਨੁਕਸਾਨ ਹੋ ਜਾਊਗਾ? ਕਾਂਗਰਸ ਪਾਰਟੀ ਨੂੰ ਲੈ ਕੇ ਵੀ ਚਰਚਾਵਾਂ ਨੇ ਕਿ ਕਾਂਗਰਸ ਪਾਰਟੀ ਨੇ ਉੱਥੇ ਆਪਣਾ ਮਜ਼ਬੂਤ ਕੈਂਡੀਡੇਟ ਨਹੀਂ ਦਿੱਤਾ, ਤਾਂ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ ਨੂੰ ਲੈ ਕੇ ਵੀ ਬਹੁਤ ਚਰਚਾਵਾਂ ਚੱਲ ਰਹੀਆਂ ਉੱਥੋਂ ਦੀ ਹਵਾਵਾਂ ਨੂੰ ਲੈ ਕੇ ਕਿ ਉਹ ਵੀ ਉੱਥੇ ਇਸ਼ੁਕ ਸਨ ਲੜਨ ਨੂੰ। ਪਰ ਆਖਰਕਾਰ ਜਨਤਾ ਦੇ ਮੁੱਦੇ ਕੌਣ ਲੈ ਕੇ ਜਾਂਦਾ, ਜਨਤਾ ਦੀ ਆਵਾਜ਼ ਕੌਣ ਚੱਕੂਗਾ, ਬਠਿੰਡੇ ਦੀ ਆਵਾਜ਼ ਕੌਣ ਲੋਕ ਸਭਾ 'ਚ ਜਾ ਕੇ ਬਣੂਗਾ, ਜਨਤਾ ਤੋਂ ਜਾਣ ਲੈਂਦੇ ਕੀ ਕਹਿੰਦੀ ਹੈ ਜਨਤਾ। ਬਠਿੰਡੇ ਨੂੰ ਜਾਣ ਵਾਲੀ ਬੱਸ 'ਚ ਚੜ੍ਹ ਗਏ ਆ, ਪਟਿਆਲਾ ਵੀ ਹੋ ਕੇ ਜਾਣੀ, ਉਸ ਤੋਂ ਬਾਅਦ ਸੰਗਰੂਰ ਵੀ ਪੈਣਾ ਵਿੱਚ। ਆਖਰਕਾਰ ਇਹਨਾਂ ਹਲਕਿਆਂ ਦੇ ਵਿੱਚ ਕੀ ਮਾਹੌਲ ਹੈ, ਜਨਤਾ ਕੀ ਸੋਚ ਰਹੀ ਹੈ, ਹਵਾ ਕਿੱਧਰ ਦੀ ਚੱਲ ਰਹੀ ਹੈ, ਗੱਲਬਾਤ ਕਰ ਲੈਂਦੇ ਹਾਂ। ਤੁਹਾਡਾ ਕੀ ਨਾਮ ਹੈ ਜੀ?
ਮਨਿੰਦਰ ਸਿੰਘ।
ਕਿੱਥੋਂ ਤੁਸੀਂ?
ਚੰਡੀਗੜ੍ਹ।
ਚੰਡੀਗੜ੍ਹ 'ਚ ਕੀ ਮਾਹੌਲ ਹੈ, ਕੀ ਚੱਲ ਰਹੀ ਹਵਾ?
ਵਧੀਆ ਮਾਹੌਲ ਬਣ ਰਿਹਾ।
ਹਵਾ ਕਿੱਧਰ ਨੂੰ ਚੱਲ ਰਹੀ ਚੋਣਾਂ ਦੀ?
ਜਿੱਧਰ ਮਰਜ਼ੀ ਪਾਸੇ ਨੂੰ ਦੇਖ ਲਓ, ਉੱਧਰ ਨੂੰ ਹਵਾ ਚੱਲ ਰਹੀ।
ਕੀ ਲੱਗਦਾ ਕਿ ਭਾਜਪਾ, ਕਾਂਗਰਸ, ਆਮ ਆਦਮੀ ਪਾਰਟੀ?
ਬੀਜੇਪੀ ਆਏਗੀ।
ਬੀਜੇਪੀ ਆਏਗੀ। ਕੀ ਪ੍ਰਭਾਵਿਤ ਕਰ ਰਿਹਾ?
ਪ੍ਰਭਾਵਿਤ ਤਾਂ ਕੁਛ ਨਹੀਂ ਕਰ ਰਿਹਾ, ਜੇ ਜਿੱਦਾਂ ਪਹਿਲਾਂ ਸੀ ਉੱਦਾਂ ਹੀ ਹੋਣਾ ਹੈਗਾ। ਪ੍ਰਭਾਵਿਤ ਤਾਂ ਕੁਛ ਨਹੀਂ ਕਰ ਰਿਹਾ ਹੈਗਾ।
ਕੁਛ ਕੀਤਾ ਬੀਜੇਪੀ ਨੇ?
ਗਰੀਬ ਹੈ ਉਹ ਗਰੀਬ ਹੀ ਰਹਿ ਗਿਆ, ਅਮੀਰ ਅਮੀਰ ਬਣ ਗਿਆ।
ਬੀਜੇਪੀ ਤਾਂ ਹੁਣ ਵੀ ਹੈਗੀ ਹੈ ਫਿਰ।
ਬੀਜੇਪੀ ਦਾ ਫੇਰ ਵੀ ਆਣਾ ਹੀ ਹੈ, ਉਹ ਨਹੀਂ ਹੈ।
ਕਿਉਂ?
ਬਸ ਸਿਸਟਮ ਉਹਨਾਂ ਦਾ ਹੈਗਾ।
ਕਾਂਗਰਸ ਤਾਂ ਕਹਿੰਦੀ ਇਹਨਾਂ ਨੇ ਸੰਵਿਧਾਨ ਖਤਮ ਕਰ ਦੇਣਾ, ਫਿਰ ਆ ਗਏ ਤਾਂ।
ਸੰਵਿਧਾਨ ਤਾਂ ਕੋਈ ਖਤਮ ਹੀ ਨਹੀਂ ਕਰ ਸਕਦਾ ਜੀ।
ਵਧੀਆ ਕੰਮ ਕਰ ਰਹੀ ਬੀਜੇਪੀ ਮਤਲਬ?
ਵਧੀਆ ਵੀ ਕਰ ਰਹੀ ਹੈ, ਘਟੀਆ ਵੀ ਕਰ ਰਹੀ ਹੈਗੀ। ਗਰੀਬਾਂ ਵਾਸਤੇ ਤਾਂ ਘਟੀਆ ਹੀ ਸਮਝੋ ਜੀ।
ਫਿਰ ਗਰੀਬ ਪਾਉਣਗੇ ਵੋਟਾਂ ਬੀਜੇਪੀ ਨੂੰ?
ਉਹ ਤਾਂ ਦੇਖੋ ਅਧਿਕਾਰ ਹੈ ਜਿਹਦਾ, ਜਿੱਥੇ ਮਨ ਕਰਦਾ ਉੱਥੇ ਵੋਟ ਪਾਊਗਾ। ਇਹ ਗੱਲ ਹੈ, ਹੋਰ ਕੀ ਗੱਲ ਹੋਣੀ।
ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਬੇਟੇ, ਮੈਂ ਬਠਿੰਡੇ ਜ਼ਿਲ੍ਹੇ ਦੀ ਆਂਗੀ, ਪਰ ਮੈਨੂੰ ਇੰਨੀ ਨੌਲੇਜ ਨਹੀਂ ਹੈਗੀ ਇਹਦੇ ਬਾਰੇ।
ਨਹੀਂ ਨਹੀਂ, ਮੈਂ ਤਾਂ ਬਠਿੰਡੇ ਦੀ ਪੁੱਛ ਰਿਹਾ। ਬਠਿੰਡੇ 'ਚ ਕੀ ਮਾਹੌਲ ਹੈ? ਹਰਸਿਮਰਤ ਕੌਰ ਬਾਦਲ, ਪਰਮਪਾਲ ਕੌਰ, ਉਸ ਤੋਂ ਬਾਅਦ
ਦੇ ਆ ਬੇਟੇ, ਬੱਚਿਆਂ ਨੂੰ ਜ਼ਿਆਦਾ ਪਤਾ ਹੁੰਦਾ, ਬਾਹਰ ਅੰਦਰ ਜਾਂਦੇ ਆ। ਸਾਨੂੰ ਘਰੇ ਬੈਠਿਆਂ ਨੂੰ ਇਹਦੇ ਬਾਰੇ ਕੁਝ ਨਹੀਂ ਪਤਾ।
ਹੈਂ?
ਅਜੇ ਮਾਹੌਲ ਨਹੀਂ ਭਖਿਆ।
ਅੱਛਾ,
ਤੈਨੂੰ ਮੈਂ ਦੱਸਾਂ, ਮਾਹੌਲ ਪੰਦਰਾਂ ਵੀਹ ਦਿਨਾਂ ਬਾਅਦ ਪਤਾ ਲੱਗੂਗਾ, ਅਜੇ ਕਿਸੇ ਦੀ ਹਵਾ ਨਹੀਂ।
ਬਾਕੀ ਹਵਾ ਤਾਂ ਸਾਰਿਆਂ ਦੀ, ਕਿਸੇ ਵੀ ਪਾਰਟੀ ਦੇ ਕੋਈ ਵੀ ਆ ਜਾਏ, ਅਗਲਾ ਸਭ ਨੂੰ ਹੀ ਸਲਾਮ ਕਰਦਾ ਨਾ।
ਨਹੀਂ, ਤੁਹਾਡੇ ਇਲਾਕੇ 'ਚ ਜੇਕਰ ਮੈਂ ਗੱਲ ਕਰਾਂ, ਹਰਸਿਮਰਤ ਕੌਰ ਬਾਦਲ ਚੋਣ ਲੜ ਰਹੇ ਹੈਗੇ ਆ। ਪਹਿਲਾਂ ਭਾਜਪਾ ਦੇ ਨਾਲ ਮਿਲ ਕੇ ਲੜਦੇ ਸੀ, ਹੁਣ ਭਾਜਪਾ ਤੋਂ ਅਲੱਗ ਹੋ ਗਏ। ਜਨਤਾ ਨੂੰ ਇਹ ਚੀਜ਼ਾਂ ਨਾਲ ਫਰਕ ਪੈਂਦਾ, ਲੋਕਾਂ ਨੂੰ ਪੈਂਦਾ ਇਹ ਚੀਜ਼ਾਂ ਨਾਲ ਫਰਕ, ਕੌਣ ਕਿਹਦੇ ਨਾਲ ਜਾ ਰਿਹਾ?
ਨਹੀਂ, ਵੈਸੇ ਮਤਲਬ ਸਾਡੇ ਇੱਧਰ ਏਰੀਏ 'ਚ ਤਾਂ ਹੈਗਾ ਬਹੁਤ ਪ੍ਰਭਾਵ ਆ, ਕਈ ਵੀ ਜਾਂਦੇ ਨੇ ਵੀ ਹਮਰ ਹਰਸਿਮਰਤ ਕੌਰ ਜਿੱਤੂਗੀ। ਬਾਕੀ ਤਾਂ ਫਿਰ ਟਾਈਮ ਦੱਸਦਾ ਬੇਟੇ।
ਅੱਛਾ, ਮੁੱਦੇ ਕੀ ਰਹਿਣਗੇ ਇਸ ਵਾਰ ਤੁਹਾਡੇ? ਕੀ ਉਮੀਦ ਕਰਦੇ ਸਿਆਸੀ ਪਾਰਟੀ ਕਿਸ ਤਰ੍ਹਾਂ ਦੇ ਵਾਅਦੇ ਕਰਨ?
ਉਹ ਤੋਂ ਬਾਅਦ ਹੀ ਵਾਅਦੇ ਰਹਿ ਜਾਂਦੇ ਆ ਨਾ, ਪੂਰੇ ਤਾਂ ਹੁੰਦੇ ਨਹੀਂ ਨਾ ਵਾਅਦੇ। ਤਾਂ ਜਿਹੜਾ ਕੀਤਾ ਸੀ ਇੱਕ ਹਜ਼ਾਰ ਰੁਪਇਆ ਨਾਲ ਤਾਂ ਭਗਵੰਤ ਮਾਨ ਨੇ ਪੂਰਾ ਕੀਤਾ। ਅੱਗੇ ਜਿਹੜਾ ਕੋਈ ਕਰ ਦੂਗਾ, ਉਹ ਕਿਹੜਾ ਪੂਰਾ ਕਰਦਾ? ਵੋਟਾਂ ਵਾਲਿਆਂ ਨੇ ਤਾਂ ਵੋਟ ਪੁੱਤ ਪਾਉਣੀ ਆ। ਮਨ ਬਣ ਜਾਂਦਾ, ਜਿੱਥੇ ਦਿਲ ਕਰੇ ਉੱਥੇ ਵੋਟ ਪਾਏ ਹੁੰਦੇ ਆ, ਪਰ ਵੋਟ ਦੀ ਕੀਮਤ ਕਿਤੇ ਵੀ ਨਹੀਂ ਪੈਂਦੀ।
ਕੀਮਤ ਨਹੀਂ ਪੈਂਦੀ।
ਨਹੀਂ ਪੈਂਦੀ ਪੁੱਤ। ਜਿਹੜੇ ਜਿਹੜੇ ਇੱਕ ਸਰਕਾਰੀ ਮੁਲਾਜ਼ਮ ਲੱਗ ਜਾਂਦੇ ਆ ਨਾ, ਉਹਨਾਂ ਦਾ ਹੀ ਪਰਿਵਾਰ ਫੇਰ ਨੌਕਰੀਆਂ ਮਿਲੀ ਜਾਂਦੀਆਂ, ਜਿਹੜਿਆਂ ਨੂੰ ਨਹੀਂ ਮਿਲਦੀਆਂ ਪੂਰਾ ਪਰਿਵਾਰ ਹੀ ਬੇਰੁਜ਼ਗਾਰ। ਕਿਤੇ ਵੀ ਦੇਖ ਲਓ ਤੁਸੀਂ,
ਨਿਰਾਸ਼ਾ ਹੱਥ ਲੱਗੀ, ਸਾਰੀ ਸਿਆਸੀ ਪਾਰਟੀ ਨੇ ਨਿਰਾਸ਼ਾ ਦਿੱਤੀ ਹੈ।
ਸਾਰਿਆਂ ਦੇ ਇਹੀ ਹਾਲ ਆ ਪੁੱਤ, ਕੋਈ ਵੀ ਆ ਜਾਏ।
ਭਾਈ ਸਾਹਿਬ, ਕੀ ਨਾਮ ਆਪਣਾ?
ਜਤਿੰਦਰ ਕੁਮਾਰ ਜੀ, ਬਠਿੰਡੇ ਤੋਂ।
ਕਿੱਥੋਂ ਤੁਸੀਂ? ਬਠਿੰਡਾ। ਤਕੜੀ ਫਾਈਟ ਆ, ਸਭ ਤੋਂ ਹੋਟ ਸੀਟ ਮੰਨੀ ਜਾ ਰਹੀ ਹੈ ਬਠਿੰਡਾ ਪੰਜਾਬ ਦੇ ਵਿੱਚੋਂ। ਇਸ ਵਾਰ ਫਿਰ ਹਰਸਿਮਰਤ ਕੌਰ ਬਾਦਲ ਮੈਦਾਨ 'ਚ, ਪਰ ਨੁਕਸਾਨ ਕਹਿੰਦੇ ਭਾਜਪਾ ਕਰ ਸਕਦੀ ਹੈ। ਕੀ ਲੱਗਦਾ ਤੁਹਾਨੂੰ?
ਕੁਛ ਨਹੀਂ ਕਹਿ ਸਕਦੇ ਜੀ, ਜ਼ੋਰ ਤਾਂ ਦੋਨਾਂ ਦਾ ਬਹੁਤ ਲੱਗਿਆ ਵਾ, ਬਾਕੀ ਵਕਤ ਦੱਸੂਗਾ ਜੀ ਟਾਈਮ, ਵੋਟ ਦੇ ਟਾਈਮ।
ਤੇ ਆਮ ਆਦਮੀ ਪਾਰਟੀ ਕਹਿੰਦੇ ਦੋ ਆਪਸ ਦੀ ਬਿੱਲੇ ਤੀਜਾ ਨਾ ਬਾਜੀ ਮਾਰ ਜੇ ਕੋਈ। ਆਮ ਆਦਮੀ ਪਾਰਟੀ ਵੀ ਕਹਿੰਦੇ ਇਸ ਤਰ੍ਹਾਂ ਜਿਹੜਾ ਕੈਂਡੀਡੇਟ ਦਿੱਤਾ ਹੈ ਗੁਰਮੀਤ ਖੁੱਡੀਆਂ, ਕਾਫੀ ਆਧਾਰ ਰੱਖਦੇ ਉਹ ਵੀ।
ਹਾਂਜੀ, ਉਹ ਤਾਂ ਹੈ ਜੀ, ਪਰ ਇਹ ਤਾਂ ਟਾਈਮ 'ਤੇ ਪਤਾ ਲੱਗੂਗਾ ਜੀ, ਹੁਣ ਕੁਛ ਨਹੀਂ ਕਹਿ ਸਕਦੇ ਹਲੇ ਤਾਂ, ਜ਼ੋਰ ਤਾਂ ਬਹੁਤ ਲਾਏ ਜਾਂਦੇ।
ਅੱਛਾ, ਬਠਿੰਡੇ ਦੇ ਲੋਕ ਵਾਰ ਕੀ ਦੇਖ ਰਹੇ ਆ? ਉਮੀਦਵਾਰ ਦੇਖ ਰਹੇ ਵੀ ਹਰਸਿਮਰਤ ਕੌਰ ਬਾਦਲ ਇੱਕ ਵੱਡਾ ਚਿਹਰਾ ਹੈਗਾ, ਜਾਂ ਕੁਝ ਮੁੱਦੇ ਵੀ ਦੇਖ ਰਹੇ ਉਹਨਾਂ ਨੇ ਕੰਮ ਕੀਤੇ ਇਸ ਕਰਕੇ ਵੋਟਾਂ ਪਾਉਂਦੇ ਆ?
ਇਹ ਵੀ ਹੋ ਸਕਦਾ ਜੀ, ਕੰਮ ਤਾਂ ਬਹੁਤ ਕੀਤੇ ਆ। ਹਾਂ ਜੀ।
ਦੋਨੇ ਪਾਸੇ ਐ, ਕੁਝ ਨਹੀਂ ਕਹਿ ਸਕਦੇ, ਤਾਂ ਵੋਟਾਂ ਦੇ ਟਾਈਮ ਪਤਾ ਲੱਗੂ ਅਸਲੀ ਤਾਂ।
ਅੱਛਾ, ਤੁਹਾਡੇ ਕਿਹੜੇ ਮੁੱਦੇ ਹੈਗੇ ਆ? ਬਠਿੰਡੇ ਵਾਸੀਆਂ ਦੇ ਕਿਹੜੇ ਮੁੱਦੇ ਆ?
ਸਾਡੇ ਤਾਂ ਕਿਹੜੇ ਮੁੱਦੇ ਆ ਜੀ?
ਵੀ ਕੇਂਦਰ 'ਚ ਸਾਡੀ ਇਹ ਵਾਲੀ ਆਵਾਜ਼ ਜਾਵੇ, ਕੇਂਦਰ ਅ, ਲੋਕ ਸਭਾ 'ਚ ਜਿਹੜਾ ਸਾਡਾ ਨੁਮਾਇੰਦਾ ਜਾਵੇ, ਇਹ ਸਾਡੇ ਮੁੱਦੇ ਜਾ ਕੇ ਉੱਥੇ ਚੁੱਕੇ। ਕੀ ਚਾਹੁੰਦੇ ਤੁਸੀਂ?
ਅਸੀਂ ਤਾਂ ਕੀ ਜਾਣਾ ਜੀ, ਸਾਡੇ ਖੇਤ ਤਾਂ ਕੁਝ ਹੋਣਾ ਤਾਂ ਹੈ ਨਹੀਂ। ਸਾਡੇ ਖੇਤ ਤੇ ਕਿਹੜਾ ਕੁਝ ਕਰਨਾ ਉਹਨਾਂ ਨੇ।
ਉਮੀਦ ਤਾਂ ਰੱਖਦੇ ਆ ਲੋਕ, ਹਨਾ? ਉਮੀਦ ਤਾਂ ਹੁੰਦੀ ਵੀ ਆਹ ਕੰਮ ਹੋਣੇ ਚਾਹੀਦੇ ਆ।
ਥਰਮਲ ਸੀ, ਉਹ ਵੀ ਬੰਦ ਕਰਾ ਦਿੱਤਾ ਇਹਨਾਂ ਨੇ, ਰਹਿ ਕੀ ਗਿਆ ਜੀ ਦੱਸੋ ਹੈਂ? ਜਿਹੜਾ ਕੰਮ ਕਾਰ ਸੀਗਾ ਉਹ ਤਾਂ ਲੋਕ ਬੇਰੁਜ਼ਗਾਰ ਤਾਂ ਉਹ ਵੀ ਕਰਤੇ ਇਹਨਾਂ ਨੇ। ਹੂੰ। ਇਹ ਤਾਂ ਵਕਤ ਕਰਾ ਦੇ ਇਹ ਕਰਾਂਗੇ, ਕਰਦੇ ਕੋਈ ਨਹੀਂ ਹੈ ਜੀ, ਮੌਕੇ ਤੇ ਕੋਈ ਨਜ਼ਰ ਨਹੀਂ ਆਉਣਾ ਜਿਹਨੇ ਵੋਟਾਂ ਪੈ ਗਈਆਂ ਸਾਫ਼ ਸਾਰੇ।
ਹਵਾ ਚੱਲੀ ਕਿਸੇ ਪਾਸੇ ਕਿ ਨਹੀਂ?
ਹਾਲੇ ਤਾਂ ਨਹੀਂ ਚੱਲੀ ਹਵਾ ਹੁਵਾ ਕੁਝ ਨਹੀਂ।
ਹਵਾ ਨਹੀਂ ਚੱਲੀ ਹੈ। ਕੀ ਨਾਮ ਹੈ ਤੁਹਾਡਾ?
ਗੁਰਮੀਤ ਕੌਰ।
ਕਿੱਥੋਂ ਤੁਸੀਂ?
ਸੰਗਰੂਰ ਤੋਂ।
ਸੰਗਰੂਰ। ਸੰਗਰੂਰ ਚ ਸੁਖਪਾਲ ਸਿੰਘ ਖਹਿਰਾ ਆ ਗਏ ਤੇ ਨਾਲ ਸਾਹਮਣੇ ਤਕੜੇ ਟੱਕਰ ਹੈਗੀ ਹੈ, ਸਿਮਰਜੀਤ ਮਾਨ ਵੀ ਹੈ। ਕੀ ਲੱਗ ਰਿਹਾ, ਗੁਰਮੀਤ ਸਿੰਘ ਮੀਤ ਹੇਅਰ ਆਮ ਆਦਮੀ ਪਾਰਟੀ ਤੋਂ, ਹਵਾ ਕਿੱਧਰ ਨੂੰ ਚੱਲੀ ਹੈ?
ਕੁਛ ਨਹੀਂ ਕਹਿ ਸਕਦੇ ਸਰ ਇਹਨਾਂ ਬਾਰੇ, ਇਹ ਤਾਂ ਚੋਣ ਜਾ ਜਦੋਂ ਹੋਊਗਾ ਉਦੋਂ ਪਤਾ ਲੱਗੂ। ਇਹ ਕੁਛ ਨਹੀਂ, ਪਲੜਾ ਕਿਹੜੇ ਪਾਸੇ ਤੁਲ ਜਾਂਦਾ ਇਹਦਾ ਕੀ। ਮੋਦੀ ਆਪਣੇ ਆਪ ਨੂੰ ਭੁੱਲ ਜੇ ਵੀ ਮੋਦੀ ਆ ਸਕਦਾ ਅੱਗੇ, ਨਹੀਂ ਆ ਸਕਦਾ।
ਅੱਛਾ, ਮੁੱਦੇ ਕਿਹੜੇ ਆ ਇਸ ਵਾਰ ਤੁਸੀਂ ਦੇਖ ਰਹੇ ਹੋ ਆਸ-ਪਾਸ ਆਪਣੇ ਲੋਕਾਂ ਦੇ ਵਿੱਚ ਚਰਚਾ ਤਾਂ ਕਰਦੇ ਹੋ ਤੁਸੀਂ ਆਪਣੇ?
ਅਸੀਂ ਤਾਂ ਕਹਿੰਦੇ ਹਾਂ ਕਾਂਗਰਸ ਆਵੇ ਐਤਕੀ।
ਕਾਂਗਰਸ ਆਵੇ।
ਠੀਕ ਹੈ। ਮੋਦੀ ਨੇ ਤਾਂ ਬੱਚਿਆਂ ਦਾ ਬੇੜਾ ਗਰਕ ਕਰਕੇ ਧਰਤਾ, ਚਾਰ ਚਾਰ ਸਾਲਾਂ ਦੀ ਉਹਨਾਂ ਨੂੰ ਨੌਕਰੀਆਂ ਦੇ ਕੇ ਉਸ ਤੋਂ ਬਾਅਦ ਉਹਨੇ ਕੀ ਕੀਤਾ? ਆਪ ਚੌਥੀ ਵਾਰ ਬੈਠਣ ਲੱਗਿਆ ਕੁਰਸੀ ਤੇ, ਆਪ ਵੀ ਚਾਰ ਸਾਲਾਂ ਬਾਅਦ ਰਿਟਾਇਰ ਹੋ ਜੇ। ਬੱਚਿਆਂ ਦਾ ਭਵਿੱਖ ਉਹਨੇ ਕਿੰਨਾ ਖਰਾਬ ਕੀਤਾ। ਬੱਚਿਆਂ ਨੇ ਰੋਸ ਮਾਰਚ ਇੰਨਾ ਇੰਨਾ ਕੀਤਾ, ਰੇਲ ਗੱਡੀਆਂ ਇੰਨੀਆਂ ਫੂਕੀਆਂ, ਉਹਨਾਂ ਨੇ ਬੱਚਿਆਂ ਦੀ ਫਰਿਆਦ ਸੁਣੀ? ਇੱਕ ਵੀ ਨਹੀਂ ਸੁਣੀ ਹੈਗੀ। ਕਿਉਂ ਨਹੀਂ ਸੁਣੀ ਹੈਗੀ? ਚਾਰ ਸਾਲ ਉਹਨੂੰ ਹੋ ਗਏ, ਉਹਨੂੰ ਰਿਟਾਇਰ ਕਰੋ, ਬਾਹਰ ਕੱਢੋ, ਹੋਰ ਨੂੰ ਵੀ ਮੌਕਾ ਦਿਓ।
ਜੋ ਆਮ ਆਦਮੀ ਪਾਰਟੀ ਹੈ ਉਹ ਇਸ ਵਾਰ ਸੱਤਾ ਪੰਜਾਬ ਦੀ ਵਿੱਚ ਆ ਤੇ ਭਗਵੰਤ ਮਾਨ ਕਹਿ ਰਹੇ ਆ ਕਿ ਮੈਨੂੰ ਉੱਥੇ ਲੋਕ ਸਭਾ 'ਚ ਵੀ ਪਹੁੰਚਾ ਦਿਓ ਮੇਰੇ ਨੁਮਾਇੰਦੇ। ਕੀ ਲੱਗਦਾ ਕਿ ਸੁਣੀ ਜਾਊ?
ਚਾਹੀਦਾ, ਸੁਣੀ ਜਾਊਗੀ, ਸੁਣੀ ਜਾਊਗੀ। ਮੈਂ ਇੱਕ ਫੌਜੀ ਦੀ ਮਾਂ ਆ, ਮੇਰੇ ਬੱਚੇ ਨੂੰ ਚਾਰ ਸਾਲ ਦੀ ਨੌਕਰੀ ਮਿਲੀ ਆ। ਕੀ ਗੱਲ, ਉਹਦਾ ਭਵਿੱਖ ਖਰਾਬ ਨਹੀਂ ਹੋਊਗਾ? ਚਾਰ ਸਾਲ ਬਾਅਦ ਉਹ ਘਰ ਆਣਗੇ। ਉਹਨਾਂ ਨੇ ਮਿਹਨਤ ਨਹੀਂ ਕੀਤੀ ਹੈਗੀ? ਉਹਨਾਂ ਨੇ ਬਹੁਤ ਮਿਹਨਤ ਕੀਤੀ ਆ, ਪਰ ਨਹੀਂ, ਇਨਸਾਫ ਨਹੀਂ ਮਿਲ ਰਿਹਾ ਹੈਗਾ ਬੱਚਿਆਂ ਨੂੰ।
ਅੱਛਾ, ਅਗਨੀਵੀਰ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਜਗ੍ਹਾ ਜਗ੍ਹਾ ਜਾ ਕੇ ਪ੍ਰਧਾਨ ਮੰਤਰੀ ਹੁਣ ਰਾਜਸਥਾਨ 'ਚ ਵੱਡੀ ਸੰਖਿਆ ਦੇ ਵਿੱਚ ਗਏ, ਇੱਕ ਵੀ ਜ਼ਿਕਰ ਨਹੀਂ ਕੀਤਾ। ਹਾਲਾਂਕਿ ਰਾਹੁਲ ਗਾਂਧੀ ਇਹ ਮੁੱਦਾ ਜ਼ਰੂਰ ਚੱਕ ਰਹੇ ਹੈਗੇ ਆ।
ਰਾਹੁਲ ਗਾਂਧੀ ਨੇ ਮੁੱਦਾ ਚੱਕਿਆ ਵੀ ਮੈਂ ਜਿੱਤ ਗਿਆ, ਮੇਰੀ ਬਣੀ ਹੈ ਤੇ ਮੈਂ ਇਹਨਾਂ ਨੂੰ ਬੱਚਿਆਂ ਨੂੰ ਕਰੂੰਗਾ, ਪਰਮਾਨੈਂਟ ਪੱਕਾ ਕਰੂੰਗਾ।
ਅੱਛਾ, ਤੁਸੀਂ ਸੋਚਦੇ ਕਿ ਅਗਨੀਵੀਰ ਜਿਹੜੀ ਯੋਜਨਾ ਇਸ ਨਾਲ ਭਾਜਪਾ ਨੂੰ ਵੱਡਾ ਨੁਕਸਾਨ ਹੋਊਗਾ, ਡੈਂਟ ਵੱਜੂਗਾ?
ਹਾਂਜੀ, ਹੋਊਗਾ।
ਤੇ ਉਹ ਰਾਮ ਮੰਦਿਰ ਦਾ ਜ਼ਿਕਰ ਕਰਦੇ ਆ, ਹਿੰਦੂ ਦਾ ਜ਼ਿਕਰ ਕਰਦੇ ਆ।
ਉਹਦਾ ਕੋਈ ਜ਼ਿਕਰ ਨਹੀਂ ਕਰਦੇ। ਉਹ ਤਾਂ ਦੇਖੋ ਫਾਰਮੈਲਟੀਆਂ ਨੇ, ਉਹਨਾਂ ਨੇ ਜਿੰਨਾ ਕਰੀ ਜਾਂਦੇ ਨੇ ਕਰੀ ਜਾਣ ਦੋ, ਉਹਦੇ ਬਾਰੇ ਸਾਨੂੰ ਕੁਝ ਨਹੀਂ। ਪਰ ਅਸੀਂ ਐਂ ਕਹਿੰਦੇ ਵੀ ਬੱਚਿਆਂ ਦਾ ਆਉਣ ਵਾਲਾ ਭਵਿੱਖ ਉਹ ਸੁਧਾਰਨਾ, ਕਿਉਂ ਨਹੀਂ ਸੁਧਾਰ ਰਹੇ ਹੈਗੇ?
ਜਨਤਾ ਦੇ ਇਹ ਗਰਾਊਂਡ ਤੇ ਆ ਮੁੱਦੇ ਹੈਗੇ।
ਹਾਂਜੀ।
ਆਜੋ ਭਾਈ, ਥੋੜਾ ਜਿਹਾ ਅੱਗੇ ਆਜੋ ਮੈਨੂੰ। ਹਾਂਜੀ ਭਾਈ, ਕੀ ਨਾਮ ਆਪਣਾ?
ਭੁਪਿੰਦਰ ਕੁਮਾਰ ਜੀ।
ਕਿੱਥੋਂ ਆ ਜੀ?
ਬਠਿੰਡੇ ਤੋਂ ਜੀ।
ਬਠਿੰਡੇ ਤੋਂ। ਕੀ ਕਹਿੰਦੀ ਬਠਿੰਡੇ ਦੀ ਹਵਾ?
ਕੁਝ ਨਹੀਂ ਕਹਿ ਸਕਦੇ, ਇਹ ਮੌਕੇ ਤੇ ਪਤਾ ਲੱਗਣਾ ਜੀ।
ਕਹਿੰਦਾ ਜੰਕਸ਼ਨ ਵੱਡਾ ਤੇ ਲੜਾਈਆਂ ਵੀ ਉੱਥੇ ਵੱਡੀਆਂ ਹੁੰਦੀਆਂ ਹੈਂ, ਖਿਡਾਰੀ ਵੀ ਵੱਡੇ ਐ।
ਜੀ ਜੀ, ਮੌਕੇ ਤੇ ਪਤਾ ਲੱਗਣਾ ਜੀ, ਹਜੇ ਕੁਝ ਨਹੀਂ ਕਹਿ ਸਕਦੇ ਕਿਸੇ ਬਾਰੇ ਜੀ।
ਕੋਈ ਭਾਰੀ, ਕੋਈ ਹੈਵੀ ਲੱਗ ਰਿਹਾ ਇਸ ਵਕਤ?
ਨਹੀਂ, ਹਜੇ ਕੁਝ ਨਹੀਂ ਕਹਿ ਸਕਦੇ।
ਅੱਛਾ, ਕਾਂਗਰਸ ਦੇ ਜਿਹੜੇ ਉਮੀਦਵਾਰ ਆ, ਸਾਰੀ ਚਰਚਾ ਚੱਲ ਰਹੀ ਕਿ ਕਾਂਗਰਸ ਨੇ ਉੱਥੋਂ ਮਜ਼ਬੂਤ ਕੈਂਡੀਡੇਟ ਨਹੀਂ ਦਿੱਤਾ। ਹਾਲਾਂਕਿ ਬਲਕੌਰ ਸਿੰਘ ਸਿੱਧੂ, ਸਿੱਧੂ ਮੂਸੇਵਾਲ ਦੇ ਪਿਤਾ ਹੁੰਦੇ ਤਾਂ ਸ਼ਾਇਦ ਉੱਥੇ ਮਜ਼ਬੂਤ ਕੈਂਡੀਡੇਟ ਹੁੰਦੇ, ਅਮਰਤਾ ਵੜਿੰਗ ਹੁੰਦੇ ਤਾਂ ਮਜ਼ਬੂਤ ਕੈਂਡੀਡੇਟ ਹੋ ਸਕਦੇ ਸੀ। ਤੁਹਾਨੂੰ ਕੀ ਲੱਗਦਾ?
ਨਹੀਂ, ਹੋ ਸਕਦਾ ਸੀਗਾ ਜੀ, ਪਰ ਕਾਂਗਰਸ ਜਦੋਂ ਪਹਿਲਾਂ ਸੱਤਾ 'ਚ ਆਈ ਸੀਗੀ, ਇੰਨੇ ਧਰਨੇ ਲੱਗੇ ਆ ਨਾ, ਲੋਕ ਨਿਰਾਸ਼ਾ ਬਹੁਤ ਆ ਉਹਨਾਂ ਤੋਂ, ਕਾਂਗਰਸ ਤੋਂ। ਉਦੋਂ ਅਗਰ ਕੁਛ ਕਰ ਜਾਂਦੇ ਤਾਂ ਕਰ ਜਾਂਦੇ, ਲੋਕ ਹਜੇ ਚਾਹੁੰਦੇ ਉਹਨਾਂ ਨੂੰ, ਪਰ ਜਿਹੜੇ ਮੇਨ ਨੁਮਾਇੰਦੇ ਸੀਗੇ ਉਹ ਆਪ ਛੱਡ ਕੇ ਬੀਜੇਪੀ 'ਚ ਚਲੇ ਗਏ ਆ। ਹੁਣ ਕਾਂਗਰਸ ਜਿਹੜਾ ਹੈਗਾ ਇੰਨਾ ਮਤਲਬ ਕਿ ਉਹ ਹੈ ਨਹੀਂਗਾ, ਵਿਸ਼ਵਾਸ ਲੋਕਾਂ ਦਾ ਕਿਤੇ ਨਾ ਕਿਤੇ ਹੈ ਨਹੀਂਗਾ ਹੁਣ।
ਅੱਛਾ, ਫਿਰ ਜਿਹੜਾ ਸਵਿੰਗ ਹੁੰਦਾ ਗੁਰਮੀਤ ਸਿੰਘ ਖੁੱਡੀਆਂ, ਹਾਲਾਂਕਿ ਮੰਤਰੀ ਹੈਗੇ ਪੰਜਾਬ ਸਰਕਾਰ 'ਚ, ਗਰਾਊਂਡ ਦੇ ਨਾਲ ਜੁੜੇ ਹੋਏ ਲੀਡਰ ਹੈ, ਕੀ ਲੱਗਦਾ ਕਿ ਉਹਨਾਂ ਦੇ ਪੱਖ 'ਚ ਫਿਰ ਇਹ ਜਾ ਸਕਦੇ ਸਾਰਾ?
ਨਹੀਂ, ਕੁਛ ਨਹੀਂ ਕਹਿ ਸਕਦੇ ਜੀ ਉਹਨਾਂ ਦੇ ਬਾਰੇ।
ਹਰਸਿਮਰਤ ਬਾਦਲ ਦਾ ਕਾਰਜਕਾਲ ਕਿਹੋ ਜਿਹਾ ਲੱਗਿਆ ਤੁਹਾਨੂੰ ਹੁਣ ਤੱਕ?
ਨਹੀਂ, ਕੰਮ ਤਾਂ ਉਹਨਾਂ ਨੇ ਕੀਤਾ, ਦੇਖੋ ਬਠਿੰਡੇ 'ਚ ਐਮਜ਼ ਲਿਆ ਕੇ ਦਿੱਤਾ, ਹੋਰ ਸੁਵਿਧਾਵਾਂ ਦਿੱਤੀਆਂ, ਸੜਕਾਂ ਵਧੀਆ ਦਿੱਤੀਆਂ, ਹਨਾ। ਕੰਮ ਤਾਂ ਉਹਨਾਂ ਨੇ ਕੀਤਾ, ਕੰਮ ਬੋਲਦਾ ਹੈਗਾ, ਪਰ ਮੌਕੇ ਦਾ ਕੁਛ ਨਹੀਂ ਕਹਿ ਸਕਦੇ ਕਿੱਧਰ ਕੀ ਹੋ ਸਕਦਾ ਜੀ।
ਅੱਛਾ, ਜਿਹੜਾ ਭਾਜਪਾ ਦਾ ਉਮੀਦਵਾਰ ਆ ਪਰਮਪਾਲ ਕੌਰ ਆਏ ਆ, ਉਹਨਾਂ ਨੇ ਨੌਕਰੀ ਤੋਂ ਅਸਤੀਫਾ ਦੇ ਕੇ, ਲੱਗਦਾ ਕਿ ਉਹਨਾਂ ਦਾ ਆਧਾਰ ਬਠਿੰਡੇ ਦੇ ਵਿੱਚ ਹੈ?
ਨਹੀਂ, ਮੈਂ ਉਹਨਾਂ ਬਾਰੇ ਨਹੀਂ ਕੁਛ ਕਹਿ ਸਕਦਾ ਜੀ।
ਸੁਣਿਆ ਉਸ ਤੋਂ ਪਹਿਲਾਂ ਕੋਈ ਚਰਚਾ 'ਚ ਨਾਂ ਸੁਣਿਆ ਸੀ ਉਹਨਾਂ ਦਾ?
ਨਹੀਂ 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 ਸੁਣਿਆ ਸੀ।
ਭਾਈ ਸਾਹਿਬ, ਆਪਣਾ ਕੀ ਨਾਮ ਹੈ? ਭਾਈ, ਕੀ ਨਾਮ ਆਪਣਾ? ਕੀ ਨਾਮ ਹੈ ਜੀ?
ਜਰਨੈਲ ਸਿੰਘ ਹੈ ਜੀ,
ਜਰਨੈਲ ਜੀ, ਕਿਹੜਾ ਇਲਾਕਾ?
ਸੰਗਰੂਰ ਜੀ।
ਸੰਗਰੂਰ। ਸੰਗਰੂਰ 'ਚ ਬਾਗੀ ਜਾਂ ਕਹਿੰਦੇ ਨਾ ਬਾਗੀ ਜੀ ਹਵਾ ਚੱਲਦੀ ਹੈ, ਇੱਕ ਵੱਖਰੀ ਜੀ ਹਵਾ ਚੱਲਦੀ ਹੈ। ਜਿਹੜੇ ਸੱਤਾ 'ਚ ਹੁੰਦੇ ਉਹਨੂੰ ਕਦੇ ਪਸੰਦ ਨਹੀਂ ਕਰਦੇ। ਤਿੰਨ ਮਹੀਨੇ ਪਹਿਲਾਂ ਤੁਸੀਂ ਮੁੱਖ ਮੰਤਰੀ ਬਣਾਇਆ, ਉਸ ਤੋਂ ਬਾਅਦ ਉਹਨੂੰ ਹੀ ਹਰਾ ਦਿੱਤਾ। ਇਹੋ ਜਿਹਾ ਕਿਉਂ ਆ ਸੰਗਰੂਰ ਦੀ ਤਸਵੀਰ?
ਸੰਗਰੂਰ ਦੇ ਲੋਕ ਵਿਕਾਸ ਭਾਲਦੇ ਨੇ, ਕੋਈ ਵੀ ਵਿਕਾਸ ਨਹੀਂ ਹੋ ਰਿਹਾ। ਤੇ ਪਹਿਲਾਂ ਹਰਾਇਆ ਤੇ ਐਤਕੀ ਵੀ ਉਮੀਦ ਯਾਰ ਹਰੂਗਾ, ਬੁਰੀ ਤਰ੍ਹਾਂ ਹਰੂ,
ਕਿਉਂ ਲੱਗਦਾ ਉਹ?
ਕਿਉਂਕਿ ਇਹਨਾਂ ਦੇ ਕਹਿਣ ਦੀਆਂ ਗੱਲਾਂ ਹੋਰ ਤੀਆਂ ਹੋਰ ਤੀਆਂ। ਇਹ ਪਹਿਲਾਂ ਕਹਿੰਦੇ ਬਾਦਲ ਨਾਲ ਪੰਜਾਹ ਪੰਜਾਹ ਗੱਡੀਆਂ ਨੇ, ਹੁਣ ਭਗਵੰਤ ਮਾਨ ਨਾਲ ਸੌ ਸੌ ਗੱਡੀ ਹੈ। ਬਲਕਿ ਸੁਨਾਮ ਕਾਲਜ ਦੇ ਵਿੱਚ ਪੜ੍ਹਿਆ ਹੈ, ਬਕਾਇਦਾ ਉਹਨੇ ਕਦੇ ਗੇੜਾ ਨਹੀਂ ਮਾਰਿਆ ਊਧਮ ਸਿੰਘ ਕਾਲਜ 'ਚ। ਸੰਗਰੂਰ ਜਿੱਥੇ ਮਾਨ ਸਾਹਿਬ ਦੀ ਕੋਠੀ ਹੈ, ਉੱਥੇ ਇੰਨਾ ਨਸ਼ਾ ਵਿਕ ਰਿਹਾ, ਜੋ ਮਰਜ਼ੀ ਲਓ, ਸਿਗਨੇਚਰ ਲਓ, ਜੋ ਮਰਜ਼ੀ ਲਓ। ਸਾਡੇ ਇਹੋ ਜਿਹੇ ਇਲਾਕੇ ਨੇ ਜਿੱਥੇ ਜਿੰਨਾ ਮਰਜ਼ੀ ਨਸ਼ਾ ਲਓ, ਕੋਈ ਕੰਟਰੋਲ ਨਹੀਂ, ਕੋਈ ਆਮ ਪਬਲਿਕ ਦੀ ਸੁਣਵਾਈ ਨਹੀਂ, ਇੱਕ ਪਰਸੈਂਟ ਵੀ। ਬਿਲਕੁਲ ਲੋਕ ਦੁਖੀ ਨੇ, ਹੰਡਰਡ ਪਰਸੈਂਟ ਦੁਖੀ ਨੇ।
ਉਹ ਤਾਂ ਕਹਿੰਦੇ ਅਸੀਂ ਬਹੁਤ ਕੁਝ ਕੰਟਰੋਲ ਕਰ ਲਿਆ, ਅਸੀਂ ਤਾਂ ਕੰਮ ਹੀ ਬੜੇ ਕਰ ਕਰ ਰਹੇ, ਬਿਜਲੀ ਬਿਜਲੀ ਫ੍ਰੀ ਦੇ ਦਿੱਤੀ ਹੈ।
ਕੱਲੀ ਬਿਜਲੀ ਨੂੰ ਕੀ ਕਰਾਂਗੇ ਨਾ, ਸੰਗਰੂਰ ਜ਼ਿਲ੍ਹੇ ਦੇ ਵਿੱਚ ਅਨੇਕਾਂ ਬੱਚੇ ਮਰ ਰਹੇ ਨੇ ਨਸ਼ੇ ਨਾਲ, ਉਹਨਾਂ ਦਾ ਉਹਨਾਂ ਦਾ ਤਾਂ ਕੋਈ ਇਲਾਜ ਨਹੀਂ ਨਾ। ਜਾਂ ਇਹ ਕਹਿੰਦੇ ਇਹਨਾਂ ਦਾ ਐਮ ਐਲ ਏ ਅਮਨ ਅਰੋੜਾ ਜਾਂ ਕੋਈ ਹੋਰ ਵੀ ਕਦੇ ਵੀ ਕਿਸੇ ਪਿੰਡ 'ਚ ਗਿਆ ਹੋਵੇ, ਨਹੀਂ ਗਿਆ।
ਜਾ ਨਹੀਂ ਰਹੇ ਪਿੰਡਾਂ 'ਚ।
ਬਿਲਕੁਲ ਨਹੀਂ। ਹੁਣ ਨਿਕਲੇ ਨੇ ਤੇ ਲੋਕ ਬੋਲਣ ਵੀ ਇਹਨਾਂ ਨੇ ਲਾਏ ਨੇ। ਅਕਾਲੀ ਦਲ ਸਰਕਾਰ ਵੇਲੇ ਇਹਨਾਂ ਨੇ ਬੋਲਣ ਲਾਏ, ਹਾਂ, ਤੇ ਹੁਣ ਆਪ ਹੀ ਭੁਗਤ ਰਹੇ ਨੇ।
ਸਿਖਾਇਆ ਇਹਨਾਂ ਨਹੀਂ ਹੈ।
ਉਹ ਗੁਰਮੀਤ ਖੁੱਡੀਆਂ ਲੋਕ ਉਹਨੂੰ ਘਰੋਂ ਨਹੀਂ ਨਿਕਲਣ ਦੇ ਰਹੇ, ਤੇ ਬਕਾਇਦਾ ਲੋਕਾਂ ਨੂੰ ਬੁਲਾਉਣ ਵਾਲੇ ਵੀ ਇਹੀ ਨੇ, ਤੇ ਹੁਣ ਇਹਨਾਂ ਦੀ ਕਰੇ ਹੋਏ ਆਪ ਹੀ ਭੁਗਤ ਰਹੇ ਨੇ।
ਅੱਛਾ, ਪਰ ਟੱਕਰ ਕਿਹਦੀ ਲੱਗ ਰਹੀ ਤੁਹਾਨੂੰ ਉੱਥੇ?
ਟੱਕਰ ਤਾਂ ਮਾਨ ਤੇ ਉਹਦੀ ਹੈ ਜੀ, ਖਹਿਰਾ ਸਾਹਿਬ ਦੀ।
ਪਰ ਕਹਿੰਦੇ ਜਿਹੜੇ ਸਿਮਰਜੀਤ ਮਾਨ ਦੀ ਵੋਟ ਆ, ਉਹ ਪੰਥਕ ਵੋਟ, ਉਹੀ ਸੁਖਪਾਲ ਸਿੰਘ ਖਹਿਰਾ ਨੂੰ ਵੋਟ ਭੁਗਤਣੀ ਹੈ। ਉਹ ਜਿਹੜੇ ਕਿਤੇ ਨਾ ਕਿਤੇ ਜਿਨ੍ਹਾਂ ਦੇ ਦਿਲ 'ਚ ਖਾਲਿਸਤਾਨ ਨੂੰ ਲੈ ਕੇ ਸਪੋਰਟ ਰਹਿੰਦੀ ਹੈ, ਸੌਫਟ ਕੋਰਨਰ ਹੈ ਚਾਹੇ ਹਾਰਡ ਕੋਰਨਰ, ਉਹ ਵੱਖਰੀ ਗੱਲ ਹੈ, ਪਰ ਉਹੀ ਵੋਟ ਸੁਖਪਾਲ ਸਿੰਘ ਖਹਿਰਾ ਦੀ ਹੈ।
ਨਹੀਂ, ਸੁਖਪਾਲ ਖਹਿਰਾ ਦੀ ਜਿਹੜੀ ਪਾਰਟੀ ਦੀ ਵੋਟ ਆ, ਪਾਰਟੀ ਦੀ ਵੋਟ ਹੀ ਹੈ। ਕੋਈ ਵੀ ਇਨਸਾਨ ਹੈ ਜੀ, ਬਿਨਾਂ ਪਾਰਟੀ ਤੋਂ ਜ਼ੀਰੋ ਹੈ। ਕੋਈ ਵੀ ਇਨਸਾਨ ਪਾਰਟੀ ਛੱਡ ਕੇ ਜਾਂਦਾ ਹੈ ਤਾਂ ਜ਼ੀਰੋ ਹੁੰਦਾ ਹੈ। ਤੇ ਜੋ ਵੋਟ ਪਾਰਟੀ ਦੀ, ਪਾਰਟੀ ਦੀ ਵੋਟ ਪਾਰਟੀ ਦੀ ਹੈ।
ਪਰ ਦਲਵੀਰ ਗੋਲਡੀ ਆਪਣੇ ਮਨ ਦੇ ਨਾਲ ਖਹਿਰਾ ਦੇ ਨਾਲ ਨਹੀਂ ਤੁਰ ਰਹੇ, ਤੇ ਉਹ ਤਾਂ ਨਾਰਾਜ਼ ਕਿਤੇ ਨਾ ਕਿਤੇ ਨਜ਼ਰ ਆ ਰਹੇ।
ਨਾਰਾਜ਼ਗੀ ਹੋ ਰਹੀ ਹੈ ਉਹਦੀ ਵੀ, ਉਹਨਾਂ ਦੇ ਬਿਆਨ ਵੀ ਆ ਰਹੇ ਨੇ, ਸ਼ਾਇਦ ਅਸੀਂ ਉਹਨਾਂ ਦੇ ਗਰੁੱਪ 'ਚ ਹਾਂ, ਸ਼ਾਇਦ ਉਹ ਬਾਹਰ ਹੀ ਚਲੇ ਜਾਣ, ਪਾਰਟੀ ਵੀ ਛੱਡ ਸਕਦੇ ਨੇ।
ਠੀਕ ਹੈ।
ਹੂੰ।
ਕੀ ਨਾਮ ਹੈ ਤੁਹਾਡਾ?
ਮੈਂ ਤਾਂ ਨਹੀਂ।
ਅੱਛਾ, ਘੱਟ ਬੋਲਦੇ। ਭਾਈ ਕੀ ਨਾਮ ਹੈ?
ਸੁਖਪ੍ਰੀਤ ਸਿੰਘ ਜੀ।
ਕਿੱਥੋਂ ਭਾਜੀ?
ਮੈਂ ਰਾਜਸਥਾਨ ਗੰਗਾਨਗਰ ਜੀ।
ਗੰਗਾ ਨਗਰ 'ਚ ਉਹ ਬੈਲਟ ਵੋਟ ਹੋ ਗਈ ਕਿ ਹੋਣੀ ਹਜੇ?
ਹੋ ਗਏ ਜੀ।
ਕੀ ਮਾਹੌਲ ਹੈ, ਕਿੱਧਰ ਦੀ ਹਵਾ ਹੈ?
ਉੱਧਰ ਤਾਂ ਸਾਨੂੰ ਪਤਾ ਨਹੀਂ, ਮੈਂ ਇੱਧਰ ਚੰਡੀਗੜ੍ਹ ਰਹਿੰਦਾ ਜੀ।
ਚੰਡੀਗੜ੍ਹ ਰਹਿੰਦੇ ਹੋ, ਫੋਨ ਤੇ ਤਾਂ ਗੱਲਬਾਤ ਕਰਦੇ ਹੀ ਹੋਵੋਗੇ।
ਹਾਂਜੀ ਹਾਂਜੀ, ਵੈਸੇ ਤਾਂ ਸਾਡੇ ਲਈ ਤਾਂ ਕਾਂਗਰਸ ਹੈ ਜੀ।
ਕਿਉਂਕਿ ਕਾਂਗਰਸ।
ਹਾਂਜੀ ਹਾਂਜੀ, ਗੁਰਮੀਤ ਸਿੰਘ ਜੀ। ਹਾਂਜੀ।
ਕੀ ਮੁੱਦੇ ਕੀ ਸੀ ਇਸ ਵਾਰ?
ਬਸ ਉਹੀ ਹਰ ਵਾਰ ਕੋਈ ਦੋ ਯੂਨਿਟਾਂ ਵੱਧ ਵਧਾਤੀਆਂ, ਘੱਟ ਵਧਾਤੀਆਂ, ਬਸ ਇਹੀ ਆ। ਬਸ ਸਾਡੇ ਏਰੀਏ 'ਚ ਤਾਂ ਉਹਨਾਂ ਨੂੰ ਖੜ੍ਹਾ ਕੀਤਾ ਸੀਗਾ, ਬੀ ਜੇ ਪੀ ਦੇ ਟੀ ਟੀ ਸੁਖਵਿੰਦਰਪਾਲ ਸਿੰਘ ਟੀ ਟੀ ਜੀ, ਉਹਨਾਂ ਨੂੰ ਖੜ੍ਹਾ ਕੀਤਾ ਸੀਗਾ।
ਪਰ ਰਾਜਸਥਾਨ 'ਚ ਤਾਂ ਬੀਜੇਪੀ ਤਿੰਨ ਤਿੰਨ ਲੱਖ ਚਾਰ ਚਾਰ ਲੱਖ ਲੱਖ ਵੋਟਾਂ ਦੇ ਨਾਲ ਜਿੱਤੀ, ਜਿਸ ਹਿਸਾਬ ਨਾਲ ਲੱਗਦਾ ਕਿ ਕੋਈ ਘੱਟ ਘਟੂਗੀ ਥੱਲੇ ਇਸ ਵਾਰ ਆਊਗੀ ਥੱਲੇ?
ਨਹੀਂ, ਚਾਂਸ ਤਾਂ ਦੇਖੋ ਜਿਹੜੇ ਹਿਸਾਬ ਨਾਲ ਚੱਲਦੇ ਆ, ਈ ਵੀ ਐਮ ਵਗੈਰਾ ਦੇ ਇਸ਼ੂ ਵਗੈਰਾ ਦੱਸ ਰਹੇ ਲੋਕ ਵੀ, ਉਸ ਹਿਸਾਬ ਨਾਲ ਤਾਂ ਬੀ ਜੇ ਪੀ ਆਏਗੀ ਜੀ। ਹਾਂਜੀ, ਬਾਕੀ ਸਾਡੇ ਤਾਂ ਕਾਂਗਰਸ ਆਈ ਹੈ ਜੀ।
ਤਾਂ ਜਨਤਾ ਕੀ ਕਹਿ ਰਹੀ ਹੈ, ਇਹ ਵੀ ਬੜਾ ਅਹਿਮ ਮੁੱਦਾ। ਭਾਜੀ ਕੀ ਭਾਜੀ ਭਾਈ ਕੀ ਨਾਮ ਹੈ ਜੀ?
ਰਾਜਾ ਸਿੰਘ ਜੀ।
ਰਾਜਾ ਸਿੰਘ। ਰਾਜਾ ਵੜਿੰਗ ਵੀ ਲੜ ਰਹੇ ਚੋਣ, ਲੁਧਿਆਣੇ ਤੋਂ ਦੇਤੀ ਉਹਨਾਂ ਨੂੰ ਟਿਕਟ ਕਾਂਗਰਸ ਨੇ। ਕਿਹੜਾ ਇਲਾਕਾ ਤੁਹਾਡਾ?
ਬਠਿੰਡਾ ਜੀ।
ਬਠਿੰਡਾ ਇਲਾਕਾ ਵੀ ਤੁਹਾਡਾ ਹੋਈ ਹੈ। ਹੈਂ, ਕੀ ਲੱਗਦਾ ਹੈ
ਸਾਡੇ ਲੱਗਦਾ ਤਾਂ ਜੀ ਸ- ਇਹਦੀ ਟੱਕਰ ਤਾਂ ਖੁੱਡੀਆਂ ਵਾਲੇ ਦੀ ਤੇ ਹਰਸਿਮਰਤ ਦੀ ਹੈ ਜੀ। ਇਹਨਾਂ ਦੀ ਆਪਸ ਵਿੱਚ ਦੋਨਾਂ ਦੀ ਟੋਸ ਪਊਗੀ, ਦੂਜੇ ਤਾਂ ਬਸ ਹੈ ਜੀ।
ਅੱਛਾ, ਤੁਸੀਂ ਕਾਂਗਰਸ ਨੂੰ ਟੱਕਰ 'ਚ ਨਹੀਂ ਮੰਨ ਰਹੇ?
ਨਹੀਂ ਮੰਨਦੇ ਜੀ।
ਕਾਰਨ?
ਕਾਰਨ ਜੀ ਸਾਡੇ ਉਹ ਟੱਕਰ ਵਾਲਾ ਹੈ ਹੀ ਨਹੀਂ।
ਅੱਛਾ, ਜੇਕਰ ਉੱਥੇ ਬਲਕੌਰ ਸਿੰਘ ਆ ਜਾਂਦੇ ਜਾਂ ਅਮਰਤਾ ਵੜਿੰਗ ਆ ਜਾਂਦੇ, ਕੀ ਲੱਗਦਾ ਟੱਕਰ ਫੇਰ ਹੋਣੀ ਸੀ?
ਫੇਰ ਹੋਣੀ ਸੀ, ਹੁਣ ਨਹੀਂ ਹੁੰਦੀ। ਹੁਣ ਤਾਂ ਖੁੱਡੀਆਂ ਵਾਲੇ ਦੀ ਤੇ ਹਰਸਿਮਰਤ ਦੀ ਹੈ ਜੀ।
ਲੱਗਦਾ ਕੋਈ ਅੰਦਰ ਖਾਤੇ ਸੈਟਿੰਗ ਤਾਂ ਨਹੀਂ ਹੋ ਗਈ?
ਨਹੀਂ, ਸੈਟਿੰਗ ਸ਼ੂਟਿੰਗ ਕੋਈ ਨਹੀਂ ਜੀ, ਉਹਨੂੰ ਨਹੀਂ ਵੋਟ ਪੈਂਦੀ।
ਅੱਛਾ,
ਉਹ ਕਦੇ ਕਿੱਧਰ ਹੋ ਜਾਂਦੇ, ਕਦੇ ਕਿੱਧਰ ਹੋ ਜਾਂਦਾ, ਬਾਕੀ ਸਾਡੇ ਨੇੜੇ ਦੇ ਹੀ ਹੈ, ਇਹ ਨਹੀਂ ਕੋਈ ਏਡਾ ਵਧੀਆ।
ਪਰ ਕਹਿੰਦੇ ਹਰਸਿਮਰਤ ਕੌਰ ਬਾਦਲ ਦੇ ਸਾਹਮਣੇ ਜੋ ਪਰਮਪਾਲ ਕੋਲ ਕੌਰ ਖੜੇ ਆ, ਭਾਜਪਾ ਦੀ ਵੱਡੀ ਵੋਟ ਬੈਂਕ ਹੈਗਾ ਉੱਥੇ, ਵੱਡਾ ਆਧਾਰ ਰੱਖਦੀ ਭਾਜਪਾ ਵੀ ਆਪਣਾ ਬਠਿੰਡੇ ਸ਼ਹਿਰੀ ਖੇਤਰ 'ਚ।
ਨਹੀਂ ਜੀ, ਇਹ ਉਹੀ ਹੈ, ਅਫਵਾਹ ਹੀ ਹੈ। ਟੱਕਰ ਦਾ ਖੁੱਡੀਆਂ ਵਾਲੇ ਦੇ ਬਾਦਲ ਕੀ ਹੈ ਬਸ।
ਅੱਛਾ, ਮੁੱਦੇ ਕੀ ਹੈਗੇ ਆ, ਕਿਸ ਅ, ਮ- ਮੁੱਦਿਆਂ ਨੂੰ ਲੈ ਕੇ ਟੱਕਰ ਹੋ ਰਹੀ ਹੈ?
ਮੁੱਦੇ ਦਾ ਜੀ ਬਸ ਭਾਜਪਾ ਦੇ ਤਾਂ ਉਹੀ ਖਿਲਾਫ ਆ ਜੀ ਜਨਤਾ। ਮੋਦੀ ਹੁਣ ਤੁਹਾਨੂੰ ਪਤਾ ਹੀ ਹੈ ਕੀ ਕਰੀ ਜਾਂਦਾ ਕਿਸ- ਕਿਸਾਨਾਂ ਨਾਲ, ਤੇ ਕਾਂਗਰਸ ਨੇ ਬੰਦਾ ਹੀ ਨਿਕੰਮਾ ਠਾਇਆ ਜੀ।
ਹੂੰ ਹੂੰ
ਤੇ ਬਾਕੀ ਸਾਡੇ ਬਠਿੰਡੇ ਜ਼ਿਲ੍ਹੇ ਦਾ ਥੋੜ੍ਹਾ ਜਿਹਾ ਝੁਕਾਅ ਆਪ ਬੰਨੀ ਹੈ ਵੱਧ।
ਅੱਛਾ, ਆਪ ਨਹੀਂ ਝੁਕਾ ਹੈ, ਮੈਂ ਟੱਕਰ ਖੁੱਡੀਆਂ ਤੇ ਹਰਸਿਮਰਤ ਕੌ- ਹਰਸਿਮਰਤ ਕੌਰ ਬਾਦਲ ਹੈ।
ਹਾਂ, ਖੁੱਡੀਆਂ ਤੇ ਹਰਸਿਮਰਤ ਕੌਰ ਦੀ।
ਹੂੰ ਟੱਕਰ ਹਰਸਿਮਰਤ ਕੌਰ ਬਾਦਲ ਤੇ ਗੁਰਮੀਤ ਖੁੱਡੀਆਂ ਦੇ ਵਿੱਚ ਹੈਗੀ ਹੈ।
ਹਾਂਜੀ।
ਭਾਈ ਸਾਹਿਬ ਵੀ ਟੱਕਰ ਲਾ ਰਹੇ, ਚੈਸ ਦਾ ਮੈਚ ਲੱਗਿਆ ਹੋਇਆ ਭਾਜੀ ਹੈ।
बिल्कुल जी।
ਕਹਿੰਦੇ ਦਿਮਾਗ ਦੀ ਖੇਡ ਹੁੰਦੀ ਹੈ ਤੇ ਸਿਆਸਤ ਵੀ ਦਿਮਾਗ ਦੇ ਨਾਲ ਖੇਡੀ ਜਾਂਦੀ ਹੈ। ਕੀ ਕਹਿੰਦੀ ਪੰਜਾਬ ਦੀ ਸਿਆਸਤ?
जी, मैं राजस्थान से बिलोंग करता हूँ।
ਅੱਛਾ, ਰਾਜਸਥਾਨ ਦੀ ਸਿਆਸਤ ਦੱਸ ਦਿਓ ਕੀ ਕਹਿੰਦੀ ਹੈ, ਕਿਉਂਕਿ ਦੇਸ਼ ਦੀ ਚੋਣਾਂ ਹੋ ਰਹੀ ਹੈ।
माहौल एक तरफा कांग्रेस के पक्ष में, एक तरफा कांग्रेस के पक्ष में।
ਹੂੰ एक तरफा कांग्रेस। कहाँ से हो राजस्थान?
राजस्थान में चूरू जिले से हूँ, पोस्टिंग बीकानेर है। बीकानेर में भी कांग्रेस जीत रही है और चूरू में भी एक तरफा जीत रही है।
अच्छा, चूरू में भी कांग्रेस जीत रही है, पर जो आंकड़े बताते हैं कभी चार लाख तीन लाख वोटों से फर्क के साथ, उसके बाद पच्चीस की पच्चीस सीटों पर क्लीन स्वीप किया राजस्थान में, लगता है कुछ होएगा? हालांकि बाड़मेर और जोधपुर का इलाका छोड़ दो, बाकी पूरे राजस्थान में कहते हैं कि बीजेपी की पूरी चढ़ाई है।
नहीं जी, बिल्कुल भी नहीं है, इस बार नहीं है। पिछली बार दो बार क्लीन स्वीप हो गया।
अच्छा, क्या क्या फैक्टर किया काम राजस्थान में?
अब की बार महंगाई मुद्दा था सबसे ज़्यादा, महंगाई और बेरोजगारी। राजस्थान में सबसे ज़्यादा बीएड धारी बेरोजगार बैठे हैं, महंगाई की मार चल रहे दोनों काम, दो ही मुद्दे से, महंगाई और बेरोजगारी।
मोदी तो मोदी तो वहाँ राज राजस्थान में जाके मंगलसूत्र और मुसलमान कर रहे हैं।
नहीं नहीं, राजस्थान की जनता इतनी बेवकूफ़ नहीं है कि आप झांसे में आएगी। एक बार आ लिया, एक बार, दो बार, कितनी बार आएगी झांसे में? बस झांसा दो बार चलना था। अब की बार महंगाई और बेरोजगारी मुद्दे बिल्कुल नहीं चलेगा जी, एक तरफा कांग्रेस।
इस बार बालाकोट वगैरह कुछ नहीं चलेगा, इस बार महंगाई।
जी।
ਭਾਈ ਸਾਹਿਬ, ਕੀ ਨਾਮ ਆਪਣਾ?
ਛੇਤਰਪਾਲ ਹੈ ਜੀ।
ਕਿੱਥੋਂ, ਕਿਹੜਾ ਇਲਾਕਾ ਹੈ?
ਚੰਡੀਗੜ੍ਹ, ਚੰਡੀਗੜ੍ਹ।
ਚੰਡੀਗੜ੍ਹ। ਚੰਡੀਗੜ੍ਹ ਦੀ ਜਨਤਾ ਕੀ ਕਹਿ ਰਹੀ ਫਿਰ, ਮਨੀਸ਼ ਤਿਵਾਰੀ, ਸੰਜੇ ਟੰਡਨ ਜਾਂ ਉਹ ਅਕਾਲੀ ਦਲ ਦਾ ਲੀਡਰ?
ਕਾਂਗਰਸ ਹੈ ਜੀ।
ਕਾਂਗਰਸ। ਕਾਰਨ?
बस कांग्रेस के बंदे हम तो शुरू से ही।
ਸ਼ੁਰੂ ਤੋਂ ਕਾਂਗਰਸ, ਠੀਕ। ਭਾਜੀ, ਬਿੱਲਾ ਲਾਇਆ ਸਿਮਰਜੀਤ ਸਿੰਘ ਮਾਨ ਹੋਣਾ ਦਾ, ਹਵਾ ਚੱਲ ਰਹੀ ਹੈ ਇਸ ਵਾਰ?
ਚੱਲੂਗੀ, ਚੱਲੂਗੀ ਭਾਈ, ਪੂਰੀ ਚੱਲੂਗੀ।
ਕਹਿੰਦੇ ਸੁਖਪਾਲ ਸਿੰਘ ਖਹਿਰਾ ਵੀ ਆ ਗਏ, ਟੱਕਰ ਦੇਣਗੇ, ਵੋਟਾਂ ਕੱਟਣਗੇ ਸਿਮਰਜੀਤ ਮਾਨ ਦੀਆਂ।
ਜੋ ਮਰਜ਼ੀ ਆ ਜਾਏ ਜੀ, ਜਿੱਤ ਜਿੱਤ ਤਾਂ ਸੱਚਾਈ ਦੀ ਹੋਣੀ ਹੈ ਭਾਜੀ।
ਲੱਗਦਾ ਕਿ ਮੁੱਦੇ ਲੈ ਕੇ ਗਏ ਸਿਮਰਜੀਤ ਮਾਨ ਉਸ ਹਿਸਾਬ ਨਾਲ ਜੋ ਲੋਕਾਂ ਨਾਲ ਵਾਅਦਾ ਕੀਤਾ ਸੀਗਾ?
ਹਾਂ ਜੀ ਹਾਂ, ਗਏ ਨੇ ਲੈ ਕੇ ਮੁੱਦੇ ਉਠਾਏ।
ਕਿਹੜੇ ਮੁੱਦੇ ਤੁਹਾਨੂੰ ਲੱਗਦੇ ਕਿ ਹੋਣੇ ਚਾਹੀਦੇ ਪ੍ਰਮੁੱਖਤਾ ਤੇ?
ਉਹਦੇ Punjab ਦੇ ਹੋਣੇ ਚਾਹੀਦੇ ਮੇਨ ਤਾਂ ਜੀ ਬੰਦੀ ਸਿੰਘਾਂ ਦੇ, ਬਾਕੀ ਆਪਣੇ ਪਾਣੀਆਂ ਦੇ, ਜਿਹੜੇ ਆਪਣੇ ਪਾਣੀਆਂ ਦੇ, ਬੰਦੀ ਸਿੰਘਾਂ ਦੇ, ਆਪਣੇ ਰੁਜ਼ਗਾਰ ਦੇ, ਜਿਹੜਾ ਆਪਣਾ ਨਸ਼ਾ ਨਹੀਂ ਖਤਮ ਹੋ ਰਿਹਾ Punjab ਦੇ ਵਿੱਚੋਂ, ਸਾਰੇ ਮੁੱਦੇ ਵਿੱਚ ਉਠਾਣੇ।
ਹੂੰ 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 ਹੂੰ
ਬਾਕੀ ਤਾਂ ਸਭ ਚੋਰ ਨੇ ਜੀ, ਜਿੰਨੇ ਵੀ ਆਪਣੇ ਲੀਡਰ ਨੇ, ਚਾਹੇ ਭਗਵੰਤ ਮਾਨ ਹੋ ਗਿਆ ਜਾਂ ਕੁਛ ਵੀ ਹੋ ਗਿਆ, ਕਾਂਗਰਸ, ਬੀਜੇਪੀ, ਸਭ ਚੋਰ ਨੇ।
ਹੂੰ
ਸਿਰਫ ਇੱਕ ਪਾਰਟੀ Punjab ਦੀ ਅਲੱਗ ਖੜੀ ਹੋਣੀ ਚਾਹੀਦੀ ਆ, ਚਾਹੇ ਸਿਮਰਨਜੀਤ ਮਾਨ ਹੋਵੇ, ਚਾਹੇ ਕੋਈ ਵੀ ਹੋਵੇ, Punjab ਦਾ ਆਪਣਾ ਮੇਨ ਪੰਜਾਬੀ ਹੋਵੇ।
ਅੱਛਾ, ਕੱਲ੍ਹ ਨਾ ਮੈਂ ਸਿਮਰਜੀਤ ਮਾਨ ਹੋਣਾ ਨਾਲ ਗੱਲ ਕਰ ਰਿਹਾ ਸੀਗਾ, ਇੱਥੇ ਚੰਡੀਗੜ੍ਹ 'ਚ ਹੀ ਉਹਨਾਂ ਦੀ ਪ੍ਰੈਸ ਕਾਨਫਰੰਸ ਸੀ। ਅੰਮ੍ਰਿਤਪਾਲ ਸਿੰਘ ਹੋਣਾ ਦੀ ਸਪੋਰਟ ਕਰ ਰਹੇ ਹੋ, ਕਹਿੰਦੇ ਅਸੀਂ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਾਂਗੇ,
ਅੰਮ੍ਰਿਤਪਾਲ ਸਿੰਘ ਦੀ ਸਪੋਰਟ ਐਤਕੀ ਜੇ ਯਾਨੀ ਕਿ ਜੇਲ੍ਹ ਦੇ ਵਿੱਚੋਂ ਹੀ ਉਹਨਾਂ ਨੂੰ ਬਾਹਰ ਲੈ ਕੇ ਆਉਣਾ ਜੀ, ਐਮ ਐਮ ਪੀ ਜਿਤਾ ਕੇ ਜੇਲ੍ਹ ਦੇ ਵਿੱਚੋਂ ਹੀ।
ਪਰ ਉਹ ਤਾਂ ਸੰਵਿਧਾਨ ਦੇ ਵਿੱਚ ਵਿਸ਼ਵਾਸ ਹੀ ਨਹੀਂ ਰੱਖਦੇ। ਉਹ ਕਹਿੰਦੇ ਵੀ ਸੰਵਿਧਾਨ ਦੇ ਵਿੱਚ ਅੰਮ੍ਰਿਤਪਾਲ ਹੋਣੀ।
ਫਿਰ Punjab ਵੋਟ ਪਾਊਗਾ ਨਾ ਜੀ, ਫਿਰ ਸੰਵਿਧਾਨ ਤਾਂ ਫਿਰ ਉਹੀ ਗੱਲ ਹੈ, ਫਿਰ ਬਾਹਰ ਤਾਂ ਲੈ ਕੇ ਆਉਣਾ ਜੀ। ਫਿਰ ਜਿਵੇਂ ਇਹ ਚੱਲਦੇ ਨੇ ਉਵੇਂ ਹੀ ਉਹ ਫਿਰ ਉਵੇਂ ਹੀ ਚੱਲਣਾ ਪੈਣਾ ਜੀ। ਇਹ ਕਿਹੜਾ
ਲੱਗਦਾ ਕਿ ਤੁਹਾਨੂੰ ਇਸ ਵਕਤ Punjab ਦੇ ਵਿੱਚ ਉਹ ਉਨਾਨਵੇਂ ਵਾਲਾ ਮਾਹੌਲ ਹੈਗਾ ਕਿ ਜੇਲ੍ਹਾਂ 'ਚ ਬੈਠ ਕੇ ਇਲੈਕਸ਼ਨ ਜਿੱਤੇ ਜਾ ਸਕਦੇ ਆ?
ਭਾਜੀ ਕੋਸ਼ਿਸ਼ ਤਾਂ ਹੈਗੀ ਹੈ ਜੀ, ਬਾਕੀ ਇਹ ਪਬਲਿਕ ਸਾਥ ਦੇਊਗੀ ਫਿਰ ਹੀ ਹੈ ਜੀ।
ਠੀਕ ਹੈ। ਕੀ ਨਾਮ ਹੈ ਤੁਹਾਡਾ? ਬੋਲਣਾ ਨਹੀਂ? ਚਲੋ, ਜਨਤਾ ਕਈ ਸ਼ਰਮਾਉਂਦੀ ਵਿੱਚੋਂ ਬਹੁਤ ਹੈ। ਭਾਈ, ਕੀ ਨਾਮ ਹੈ ਜੀ? ਮੂੰਹ ਘੁਮਾ ਲਿਆ, ਕੁਛ ਨਹੀਂ ਹੁੰਦਾ। ਵੋਟ ਨਹੀਂ ਪਾਉਂਦੇ? ਨਾਮ ਕੀ ਹੈ?
ਹਰਪ੍ਰੀਤ।
ਕਿਹੜਾ ਇਲਾਕਾ ਹੈ?
ਇਲਾਕਾ ਬਠ ਬਠਿੰਡਾ ਜ਼ਿਲ੍ਹਾ।
ਹੈਂ?
ਬਠਿੰਡਾ ਜ਼ਿਲ੍ਹਾ ਜੀ।
ਕਿਹੜਾ ਪਿੰਡ ਕਿਹੜਾ ਹੈ?
ਪਿੰਡ ਘਲੋਕੇ।
ਅੱਛਾ, ਕੀ ਕਹਿੰਦੇ ਉੱਥੋਂ ਦੇ ਲੋਕ?
ਪਿੰਡ 'ਚ ਰਹਿੰਦੇ ਨਹੀਂ ਗੇ ਬਾਈ ਜੀ।
ਸ਼ਹਿਰ ਰਹਿੰਦੇ ਹੋ?
ਬਸ ਇੱਦਾਂ ਹੀ ਆ ਵੀ ਆਪਾਂ ਬਾਹਰ ਹੀ ਰਹਿੰਦੇ ਹਾਂ ਜੀ। ਕਿਤੇ ਵੋਟ ਤਾਂ ਇੱਕ ਅੱਧੇ ਵਾਰੀ ਪਾਈ ਆ।
ਅੱਛਾ, ਸਮੱਸਿਆਵਾਂ ਆਉਂਦੀਆਂ ਜੀਵਨ ਜੀਣ ਦੇ ਵਿੱਚ ਕੋਈ, ਜ਼ਿੰਦਗੀ ਦੇ ਵਿੱਚ ਕੁਛ ਇੱਛਾਵਾਂ ਰੱਖਦੇ ਹੋ ਵੀ ਆਹ ਸਾਡੇ ਕੋਲ ਹੋਣਾ ਚਾਹੀਦਾ, ਆਹ ਸਾਡੇ ਮੰਤਰੀ ਕੰਮ ਕਰ ਦਿੰਦੇ ਤਾਂ ਸਾਡੀ ਜ਼ਿੰਦਗੀ ਸੁਖਾਲੀ ਹੋ ਜਾਂਦੀ?
ਬਾਈ ਕੁਛ ਨਹੀਂ, ਆਪਦੇ ਹੱਥਾਂ ਦੀ ਮਿਹਨਤ ਹੀ ਕਰਨੀ ਪੈਂਦੀ, ਉਹੀ ਖਾਣਾ ਪੈਂਦਾ, ਕਿਸੇ ਨੂੰ ਕੁਛ ਨਹੀਂ ਮਿਲਦਾ। ਚਿਕਾ ਕਿਸੇ ਨੂੰ ਮਰਜ਼ੀ ਵੋਟ ਪਾ ਲਾ, ਵੋਟ ਪਾ ਕੇ ਵੀ ਕੋਈ ਚੱਕਰ ਨਹੀਂ ਗਾ ਵੀ ਵੋਟ ਵਾਲਾ ਪਾ ਦਿੰਦੇ ਆ, ਵੋਟ ਤਾਂ ਆਈ ਵਾਰੀ ਪਾਉਣੇ ਆਗੇ, ਕਿਤੇ ਕਿਸੇ ਨੂੰ ਪਾ ਦਈਦੀ ਆ, ਕਿਤੇ ਕਿਸੇ ਨੂੰ ਪਾ ਦਈਦੀ ਹੈਗੀ। ਅਤੇ ਕਰਕੇ ਤਾਂ ਆਪਦੇ ਹੱਥਾਂ ਦੀ ਮਿਹਨਤ ਕਰਨੀ ਖਾਣੀ ਪੈਂਦੀ ਆ, ਕਿਸੇ ਦੇ ਕੋਈ ਆਖੇ ਨਹੀਂ, ਸਿੱਧੀ ਗੱਲ ਆ।
ਕੀ ਨਾਮ ਹੈ ਤੁਹਾਡਾ?
ਜਗਸੀਰ ਸਿੰਘ ਜੀ।
ਕਿਹੜਾ ਤੁਹਾਡਾ ਇੱਕੋ ਪਿੰਡ ਹੈ ਸੇਮ?
ਹਾਂਜੀ, ਇੱਕੋ ਹੀ ਪਿੰਡ ਆ।
ਤੁਸੀਂ ਕੀ ਕੰਮ ਕੀ ਕਰਦੇ ਹੋ?
ਅਸੀਂ ਲੇਬਰ ਦਾ ਕੰਮ ਕਰਦੇ ਹਾਂ।
ਲੇਬਰ ਦਾ ਕੰਮ ਕਰਦੇ ਹੋ। ਇੰਨੀ ਦੂਰ ਅ, ਕੰਮ ਕਰਨ ਆਉਣੇ ਹੋ ਜਾਂ?
ਨਹੀਂ ਨਹੀਂ, ਕੰਮ ਨਹੀਂ ਕਰਨ ਆਉਂਦੇ ਅਸੀਂ, ਇੱਥੇ ਕੋਈ ਪ੍ਰੋਬਲਮ ਸੀਗੀ ਨਾ ਸਾਡੀ, ਅਸੀਂ ਸਮੱਸਿਆ ਦੂਰ ਕਰਨ ਆਏ ਸੀਗੇ।
ਅੱਛਾ, ਅ, ਦਿਹਾੜੀ ਕਿੰਨੀ ਹੈ, ਮਜ਼ਦੂਰੀ ਕਿੰਨੀ ਹੈ, ਕਿੰਨੀ ਚੱਲ ਰਹੀ ਹੈ?
ਤੂੜੀ ਦਾ ਜੀ ਦੇਖੋ ਦੇਖ ਚੱਲੀ ਜਾਂਦੀ ਆ ਬਸ।
ਸਹੀ ਮਿਲ ਰਹੀ ਹੈ, ਵਧੀਆ ਮਿਲ ਰਹੀ ਹੈ?
ਹਾਂ, ਵਧੀਆ ਮਿਲ ਰਹੀ ਹੈ ਜੀ।
ਪਰ ਰਾਹੁਲ ਗਾਂਧੀ ਮਜ਼ਦੂਰਾਂ ਦੇ ਨਾਲ ਇੱਕ ਵੱਡਾ ਵਾਅਦਾ ਕਰ ਰਿਹਾ ਹੈ।
ਕੋਈ ਮੰਤਰੀ ਮੁੰਤਰੀ ਕੋਈ ਕੁਛ ਨਹੀਂ ਹੈਗਾ, ਸਾਰਿਆਂ ਨੂੰ ਕੁਰਸੀ ਦਾ ਹੀ ਆ ਮਸਲਾ, ਠੀਕ ਆ। ਸਾਰਿਆਂ ਨੂੰ ਕੁਰਸੀ ਦਾ ਮਸਲਾ ਹੈਗਾ ਵੀ ਆਪ ਨੂੰ ਆਹ ਕੁਰਸੀ ਮਿਲ ਜੇ, ਆਪ ਨੂੰ ਆਹ ਕੁਰਸੀ ਮਿਲ ਜੇ। ਕੋਈ ਕੋਈ ਕਿਸੇ ਲਈ ਕੁਛ ਨਹੀਂ ਕਰਦਾ ਜੀ, ਸਾਫ਼ ਸਾਫ਼ ਗੱਲ ਆ, ਠੀਕ ਹੈ।
ਅੱਛਾ, ਫਿਰ ਇਸ ਵਾਰ ਵੋਟ ਕਿਹੜੇ ਮੁੱਦਿਆਂ ਤੇ ਪਾਉਂਗੇ?
ਵੋਟ ਜਿਹਨੂੰ ਪੈ ਗਈ ਪੈ ਗਈ ਜੀ, ਹੋਰ ਕੀ ਹੈ ਜੀ। ਕੋਈ ਉਹਨੇ ਕਿਹੜਾ ਕੁਛ ਦੇਣਾ ਗਾ, ਉਹਨੇ ਕਿਹੜਾ ਕੁਛ ਕਰਨਾ।
ਪਾਣੀ ਜਿਹਨੂੰ ਪਾਣੀ ਮਰਜ਼ੀ, ਉਹ ਨਾ ਦੱਸੋ ਵੋਟ ਕਿਹਨੂੰ ਪਾਉਣੀ ਹੈ, ਇਹ ਦੱਸੋ ਮੁੱਦੇ ਕਿਹੜੇ ਹੋਣਗੇ, ਕੀ ਸੋਚ ਕੇ ਵੋਟ ਪਾਉਂਗੇ?
ਤੇ ਭਾਵੇਂ ਦੀ ਸੌ ਚੱਕ ਲਓ, ਭਾਵੇਂ ਦੀ ਦੋ ਸੌ ਚੱਕ ਲਓ, ਕਿਸੇ ਨੇ ਕੁਛ ਨਹੀਂ ਕਰਨਾ, ਗੱਲ ਖਤਮ। ਕੋਈ ਨੌਕਰੀ ਨਹੀਂ, ਕੋਈ ਕੁਛ ਨਹੀਂ ਦਿੰਦਾ ਕਿਸੇ ਨੂੰ, ਸਭ ਨੂੰ ਕੁਰਸੀ ਦੀ ਮਤਲਬ ਹੈਗੀ ਹੈ, ਠੀਕ ਹੈ।
ਕੁਰਸੀ ਦੇ ਨਾਲ ਮਤਲਬ ਹੈ ਕਹਿੰਦੇ। ਕੀ ਨਾਮ ਹੈ ਭਾਜੀ?
अभिषेक।
ਕਹਾਂ ਸੇ ਹੋ?
मैं हिमाचल।
ਹਿਮਾਚਲ। ਕਿਹੜਾ ਲੋਕ ਸਭਾ ਹਲਕਾ ਪੈਂਦਾ ਹੈ?
अ, सबसे बड़ी बात है कि right now we are seeing the situation that the B J P would be elected as a major power in the Lok Sabha. Yeah
इन हिमाचल अ, चार सीट आपके हिमाचल में है ना, चारों सीटों पे लगता है बीजेपी क्लीन स्वीप कर पाएगी?
yeah I am damn sure.
पर मंडी में जो चल रहा है विक्रम आदित्य सिंह, प्रतिभा सिंह के,
I am seeing the situation. I live in Shimla. I live in Rajdhani. That's why I am seeing the situation in Rajdhani. जो राजधानी बोलेगा वही आगे चल, अ, तोलेगा क्योंकि अ,
अच्छा, जो शिमला डिसाइड करेगा वो सब हिमाचल डिसाइड कर देगा।
वो बेसिक बात आप मेजर बात है, विक्रमादित्य सिंह जी भी शिमला रूरल के अ, वो थे, ग्रामीण क्षेत्र से वो अ, भा- अ, कांग्रेस के प्रत्याशी थे। उनके अ, पिताजी जो थे वो कांग जी राजा वीरभद्र जी जी उस टाइम उन्होंने अपना कांग्रेस के समय में अ, तभी वो राजा कहलाए थे क्योंकि उन्होंने राज किया था। क्योंकि ज- बोलते थे कि अ, जब राज्य शिमला से ही अ, जब राजधानी से ही राज्य चलेगा तभी तो राजधानी राजधानी है।
अच्छा, क- मुझे कारण बताइए जिस हिसाब से आप बोल रहे हो कि बीजेपी जो मेजर पार्टी होगी पूरे देश में, क्लीन स्वीप करेगी हिमाचल में, क्या कारण लगता है कि आपको बीजेपी दोबारा सत्ता में आएगी?
Sir, right now I am working in the region of Punjab. I am seeing the situation that sir कि आप रेलवे अभी देख लो, I would be offering the rail yatra. I am travelling in bus.
क्योंकि सिचुएशन आजकल की यही है, आम जनता खुश नहीं है, वो बस जो चाहता है वो रेल में बैठ जाता है।
नहीं, मैं सबसे बात कर रहा हूँ, पर नाराज तो सबसे हैं, वो सबसे नाराज चल रहे हैं। ये तो कहते हैं मोदी जी ने कुछ नहीं किया, किसी ने कोई कोई कुछ नहीं करता।
सर, एक बात बताएं, आप बताइए कि सर जिस टाइम से आज़ादी हुई थी उस टाइम से कांग्रेस ने क्या कर दिया? मेरे को एक आंसर दे दीजिए, आप मेरे को काम गिना दीजिए। बस पार्टीशन से अच्छा काम कुछ नहीं किया।
मैं तो काम क्यों गिनाऊंगा, वो कांग्रेस वाले गिनाते कि देश चल रहा है इतना कुछ, ये रेलवे किसने कब आई है, हाईवे कब बने, ये सब शुरू से ही बन रहा है ना।
सर एक बात है कि आ, देखो सर, आपने घर बनाया, अब तो यही बोलेंगे कि घर तो पहले से ही चल रहा है, हमारी तो फाउंडेशन तो दादा परदादा ने दे दी है, तो इसका मतलब तो हमारा तो जो वंश है वो तो हमारे एंसेस्टर से ही चलेगा। आप तो मानते हो जो आपके आपके दादा परदादों से ही हमारे को जाना जाएगा, ना कि हमसे उनको जाना जाएगा। वही बात है कि the picture you want to create by yourself और बाय your ancestor, वो है।
अच्छा, आप ये मानते हो कि मोदी जी ने आके बहुत कुछ ये बड़े लेवल पे कर दिया, कांग्रेस से बड़े लेवल में? ਠੀਕ ਹੈ। ਭਾਈ, ਕੀ ਨਾਮ ਹੈ ਤੁਹਾਡਾ? ਨਹੀਂ, ਨਾਮ ਪੁੱਛ।
ਪ੍ਰਗਟ ਸਿੰਘ ਹੈ ਜੀ।
ਸਰਕਾਰੀ ਮੁਲਾਜ਼ਮ ਤਾਂ ਨਹੀਂ ਹੈਗੇ ਨਾ? ਸਰਕਾਰੀ ਮੁਲਾਜ਼ਮ ਹੋ? अच्छा, ठीक है। क्या नाम है आपका?
ਮੀਨਾ ਸਰ।
कहाँ से हो?
Punjab ਸੇ।
Punjab ਕਿੱਥੋਂ ਹੈ?
ਬਰਨਾਲਾ, ਬਰਨਾਲਾ ਸੇ।
ਬਰਨਾਲਾ ਤੋਂ। ਬਰਨਾਲਾ ਤੋਂ। ਪੰਜਾਬੀ ਆਉਂਦੀ ਹੈ? ਹਾਂ, ਤੇ ਫਿਰ ਪੰਜਾਬੀ 'ਚ ਗੱਲ ਕਰਦੇ ਹਾਂ ਆਪਾਂ। ਕੀ ਕਹਿੰਦੀ ਬਰਨਾਲੇ ਦੀ ਜਨਤਾ? ਮੀਤ ਹੇਅਰ ਹੈ, ਵਿਧਾਇਕ ਹੈ, ਮੰਤਰੀ ਹੈ Punjab ਸਰਕਾਰ 'ਚ, ਹੁਣ ਕਹਿੰਦੇ ਲੋਕ ਸਭਾ ਜਾਣਾ ਚਾਹੁੰਦੇ ਆ।
ਹਾਂਜੀ ਹਾਂਜੀ।
ਕੀ ਲੱਗ ਰਿਹਾ ਮਾਹੌਲ ਤੁਹਾਨੂੰ ਬਰਨਾਲੇ ਦਾ, ਸੰਗਰੂਰ ਦਾ?
ਵਧੀਆ ਚੱਲ ਰਿਹਾ ਜੀ, ਵਧੀਆ ਚੱਲ।
ਆ ਗੁੜੀਆ ਬਾਬਾ ਬੋਲ ਰਹੀ ਹੈ ਮੇਰੇ ਹਿਸਾਬ ਨਾਲ। ਕੀ ਲੱਗ ਰਿਹਾ ਮਾਹੌਲ?
ਵਧੀਆ ਮਾਹੌਲ, ਵੈਸੇ ਤਾਂ ਕਾਫੀ ਚੇਂਜਿਸ ਤਾਂ ਆ ਰਹੇ ਨੇ। ਉਹੀ ਹੈ ਬਸ, ਬਾਕੀ ਜਿਵੇਂ ਜਿਵੇਂ ਗੌਰਮੈਂਟ ਡਿਵੈਲਪ ਹੋ ਰਹੀ ਹੈ, ਬਾਕੀ ਸਿਟੀਜ਼ ਨੂੰ ਦੇਖਦੀ ਹੈ, ਫਿਰ ਉਵੇਂ ਉਵੇਂ ਕਰਦੀ ਵੀ ਹੈ ਚੇਂਜਿਸ।
ਹਵਾ ਕਿੱਧਰ ਨੂੰ ਚੱਲ ਰਹੀ? ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ, ਭਾਰੀ ਪਲੜਾ ਕਿੰਦਾ ਭਾਰੀ ਲੱਗ ਰਿਹਾ ਤੁਹਾਡੇ ਲੱਗ? ਕਾਰਨ ਕੀ ਹੈ?
Punjab 'ਚ ਤਾਂ ਜ਼ਿਆਦਾਤਰ ਦੇਖਿਆ ਜਾਵੇ ਤਾਂ ਕਾਂਗਰਸ ਹੀ ਚੱਲ ਰਹੀ ਹੈ, ਕਿਉਂਕਿ ਲੋਕ ਜ਼ਿਆਦਾਤਰ ਇਲੈਕਸ਼ਨਸ ਵੀ ਉਹਨਾਂ 'ਚ ਹੀ, ਲੋਕ ਵੋਟ ਜ਼ਿਆਦਾ ਉਹਨਾਂ ਨੂੰ ਹੀ ਪਾ ਰਹੇ ਨੇ, ਨਾਲੇ ਉਹ ਚੇਂਜਿਸ ਕਰਦੇ ਵੀ ਨੇ। ਅਗਰ ਆਪਾਂ ਕੋਈ ਕੰਪਲੇਂਟ ਕਰਦੇ ਹਾਂ ਉਹਨਾਂ ਨੂੰ, ਜਿਵੇਂ ਆਪਣੇ ਵਾਰਡ ਦਾ ਕੋਈ ਵੀ ਐਮ ਸੀ ਵਗੈਰਾ ਜੋ ਵੀ ਹੈਗਾ ਗਾ, ਤਾਂ ਅਗਰ ਆਪਾਂ ਉਹਨਾਂ ਨੂੰ ਕੋਈ ਵੀ ਕੰਪਲੇਂਟ ਕਰਦੇ ਹਾਂ, ਉਹ ਚੇਂਜ ਕਰਦੇ ਨੇ। ਥੋੜ੍ਹਾ ਟਾਈਮ ਲੱਗ ਜਾਂਦਾ, ਬਟ ਕਰ ਦਿੰਦੇ ਨੇ।
ਅੱਛਾ, ਦੇਸ਼ 'ਚ ਨਾ ਇੱਕ ਮਾਹੌਲ ਬਣ ਰਿਹਾ ਕਿ ਮੋਦੀ ਸਰਕਾਰ ਦੁਬਾਰਾ ਸੱਤਾ 'ਚ ਆਊਗੀ, ਮੋਦੀ ਨੇ ਕਲੀਨ ਸਵੀਪ ਕਰ ਦੇਣਾ। ਕੀ ਸੋਚਦੇ ਹੋ ਕਿ ਵਾਕਈ ਮੋਦੀ ਦੀ ਇੰਨੀ ਹਵਾ ਹੈਗੀ ਦੇਸ਼ ਦੇ ਵਿੱਚ, ਪ੍ਰਧਾਨ ਮੰਤਰੀ
ਹੈਗੀ ਆ, ਉਹ ਆਊਗਾ, ਦੁਬਾਰਾ ਆਊਗਾ।
ਦੁਬਾਰਾ ਆਊਗਾ? ਤੁਸੀਂ Punjab 'ਚ ਨਾਲੇ ਕਾਂਗਰਸ ਨੂੰ ਸਪੋਰਟ ਕਰ ਰਹੇ ਹੋ, ਦੇਸ਼ 'ਚ ਕਹਿੰਦੇ ਕਿ ਮੋਦੀ ਦੁਬਾਰਾ ਆਊਗਾ, ਕਿਉਂ?
ਬਟ Punjab ਦੇ ਅਕੋਰਡਿੰਗ ਤਾਂ ਮੈਨੂੰ ਪਤਾ ਵੀ Punjab 'ਚ ਤਾਂ ਕਾਂਗਰਸ ਦੀ ਜ਼ਿਆਦਾ ਡਿਮਾਂਡ ਹੈ, ਬਟ ਓਵਰਆਲ ਇੰਡੀਆ 'ਚ ਦੇਖਿਆ ਜਾਵੇ ਤਾਂ ਮੋਦੀ ਆਊਗਾ ਦੁਬਾਰਾ, ਕਿਉਂਕਿ ਉਹਨੇ ਇੰਡੀਆ 'ਚ ਤਾਂ ਬਹੁਤ ਕੁਝ ਕੀਤਾ। ਪੰਜਾਬੀਆਂ ਨਾਲ ਥੋੜ੍ਹੀ ਜਿਹੀ ਉਹਦੀ ਚੱਲ ਰਹੀ ਹੈ ਥੋੜ੍ਹੀ ਜਿਹੀ ਲੜਾਈ।
ਟਸਲ ਰਹਿੰਦੀ Punjab ਦੇ ਨਾਲ ਹੈ।
Punjab ਦੇ ਨਾਲ ਜ਼ਿਆਦਾ ਰਹਿੰਦੀ ਹੈ, ਉਹ ਦੀਪ ਸਿੱਧੂ ਕਰਕੇ ਉਦੋਂ ਤੋਂ ਹੀ ਜ਼ਿਆਦਾ ਚੱਲ ਰਹੀ ਹੈ।
ਅੱਛਾ, ਤੁਸੀਂ ਦੀਪ ਸਿੱਧੂ ਦਾ ਜ਼ਿਕਰ ਕੀਤਾ, ਸਿਮਰਨਜੀਤ ਮਾਨ ਵੀ ਤੁਹਾਡੇ ਇਲਾਕੇ 'ਚੋਂ ਉਮੀਦਵਾਰ ਹੈਗੇ ਆ, ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਚੋਣ ਲੜਨਗੇ।
ਬਟ।
ਕੀ ਲੱਗਦਾ ਕਿ ਇਹ ਸਿੱਖ ਮੁੱਦੇ ਜਿਹੜੇ ਪ੍ਰਭਾਵਿਤ ਹੋਣਗੇ ਜਾਂ ਪੰਥਕ ਵੋਟ ਇੱਕ ਪਾਸੇ ਹੋ ਜਾਊਗੀ? ਸਮਝਦੇ ਹੋ ਮੁੱਦਿਆਂ ਨੂੰ ਇਹਨਾਂ ਨੂੰ, ਸਿੱਖ ਵੋਟਰਸ ਨੂੰ?
ਹੋ ਵੀ ਸਕਦਾ, ਬਟ ਅਗਰ ਮੈਂ ਉਹੀ ਅਗਰ ਓਵਰਆਲ ਗੱਲ ਕੀਤੀ ਜਾਵੇ ਤਾਂ ਅਗਰ ਆਪਾਂ ਮੋਦੀ ਦੀ ਗੱਲ ਕਰੀਏ ਤਾਂ ਪਤਾ ਉਹ ਤਾਂ ਸਾਰਿਆਂ ਨੂੰ ਹੀ ਪਤਾ ਵੀ ਮੋਦੀ ਨੇ ਹੀ ਆਉਣਾ, ਕਿਉਂਕਿ ਉਹਨੇ ਬਹੁਤ ਚੇਂਜਸ ਕੀਤੇ ਆ। ਲਾਈਕ ਸਭ ਤੋਂ ਪਹਿਲਾਂ ਤਾਂ ਉਹਨੇ ਹਿੰਦੂਆਂ ਨੂੰ ਹੀ ਜਗਾਤਾ ਰਾਮ ਮੰਦਿਰ ਬਣਵਾ ਕੇ, ਹੈ ਨਾ।
ਅੱਛਾ, ਪੰਜਾਬ ਦੇ ਲੋਕ ਸੋਚਦੇ ਕਿ ਰਾਮ ਮੰਦਿਰ ਦਾ ਇੰਪੈਕਟ ਪਊਗਾ ਇੰਨਾ?
ਰਾਮ ਮੰਦਿਰ ਦਾ ਇੰਪੈਕਟ ਪੰਜਾਬ 'ਤੇ ਜ਼ਿਆਦਾ ਨਾ ਪੈ ਕੇ ਪੰਜਾਬ ਦਾ ਜ਼ਿਆਦਾਤਰ ਇੰਪੈਕਟ ਹੋਊਗਾ ਸਿੱਖਾਂ 'ਤੇ, ਲੇਕਿਨ ਜਿਹੜਾ ਓਵਰਆਲ ਇੰਡੀਆ 'ਚ ਤਾਂ ਜ਼ਿਆਦਾਤਰ ਹਿੰਦੂ ਹੀ ਨੇ ਨਾ, ਤਾਂ ਫਿਰ ਇੰਡੀਆ ਦੇ ਇੰਡੀਆ ਦੇ ਅਕੋਰਡਿੰਗ ਤਾਂ ਮੋਦੀ ਦੁਬਾਰਾ ਆਊਗਾ ਹੀ, ਕਿਉਂਕਿ ਉਹਨਾਂ ਨੇ ਪਹਿਲਾਂ ਤਾਂ ਰਾਮ ਮੰਦਿਰ ਬਣਵਾਤਾ ਔਰ ਹੁਣ ਉਹ ਦਵਾਰਕਾ ਮੰਦਿਰ ਬਣਵਾਉਣ ਨੂੰ ਕਹਿ ਰਹੇ ਆ।
ਅੱਛਾ, ਦਵਾਰਕਾ ਮੰਦਿਰ ਬਣਾਉਣ ਨੂੰ ਕਹਿ ਰਹੇ ਆ।
ਕਿਉਂਕਿ ਉਹਨਾਂ ਨੇ ਉਹ ਪਣਡੁੱਬੀ ਵੀ ਸਟਾਰਟ ਕਰਵਾਤੀ ਨਾ ਗੁਜਰਾਤ ਤੋਂ ਇੱਕ, ਕਹਿੰਦੇ ਵੀ ਦਵਾਰਕਾ ਦੇ ਦਰਸ਼ਨ ਹੋ ਜਾਇਆ ਕਰਨਗੇ ਪਣਡੁੱਬੀ ਤੋਂ।
ਪਰ ਲੋਕ ਕਹਿੰਦੇ ਇਹਦੇ ਨਾਲ ਸਾਨੂੰ ਰੋਜ਼ਗਾਰ ਨਹੀਂ ਮਿਲਣਾ, ਇਹਦੇ ਨਾਲ ਸਾਨੂੰ ਨੌਕਰੀਆਂ ਨਾ ਮਿਲਣਗੀਆਂ, ਜਿਹੜਾ ਮੁਫਤ ਦਾ ਰਾਸ਼ਨ ਦੇ ਰਹੇ ਆ ਅਸੀਂ ਆਪੇ ਲੈ ਲਾਂਗੇ ਜੇਕਰ ਨੌਕਰੀਆਂ ਮਿਲਣਗੀਆਂ ਤਾਂ।
ਮਿਲਣਗੀਆਂ, ਉਹ ਤਾਂ ਹੈਗਾ ਗਾ, ਅਗਰ ਨੌਕਰੀਆਂ ਵੀ ਜ਼ਰੂਰੀ ਹੈ, ਬਟ ਇਹਨਾਂ ਨੇ ਕਹਿੰਦੇ ਵੀ ਮੋਦੀ ਨੇ ਥੋੜ੍ਹੀ ਜਿਹੀ ਸਕੀਮਸ ਵੀ ਚਲਾਈਆਂ ਨੇ ਜੋਬਸ ਬੱਚਿਆਂ ਨੂੰ ਦਿਵਾਉਣ ਲਈ, ਨੌਜਵਾਨਾਂ ਨੂੰ ਜੋਬ ਲਈ, ਤਾਂ ਉਹ ਤਾਂ ਹੁਣ ਗੌਰਮੈਂਟ 'ਤੇ ਡਿਪੈਂਡ ਡਿਪੈਂਡ ਕਰਦਾ ਹੈਗਾ ਵੀ ਉਹਨਾਂ ਨੇ ਜੋਬ ਦੇਣੀਆਂ ਨੇ ਨੌਜਵਾਨਾਂ ਨੂੰ ਜਾਂ ਨਹੀਂ।
ਤਾਂ ਹੁਣ ਸਰਕਾਰ ਤੇ ਡਿਪੈਂਡ ਕਰਦਾ ਕਿ ਉਹਨਾਂ ਨੇ ਨੌਕਰੀਆਂ ਦੇਣੀਆਂ ਜਾਂ ਨਹੀਂ ਦੇਣੀਆਂ, ਪਰ ਜਨਤਾ ਤੈਅ ਕਰਦੀ ਹੈ ਕਿ ਸਰਕਾਰ ਆਉਣੀ ਕਿਹਦੀ ਹੈ। ਕੈਮਰਾ ਪਰਸਨ ਡਿੰਪੀ ਦੇ ਨਾਲ ਆਸ਼ੂ ਅਨੇਜਾ, living India news, Chandigarh.